ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਮੇਰਾ ਵੀਰ ਬਹੁਤ ਖੁਸ਼ੀ ਹੋਈ ਕਿ ਅੱਜ ਇੰਨੇ ਭਰਾ ਨਵੀਂ ਵੀਰੇ ਤੁਹਾਡੇ ਨਾਲ ਇਕੱਠੇ ਹੋ ਕੇ ਬੈਠੇ ਆ ਹਨਾ, ਤੇ ਅੱਜ ਮਾਹੌਲ ਹੀ ਕੁਛ ਇਦਾਂ ਦਾ ਖੁਸ਼ੀ ਵਾਲਾ ਆ ਨਾ।
ਸਹੀ ਹੈ ਜੀ।
ਪਹਿਲਾਂ ਤਾਂ ਮੁਬਾਰਕਾਂ ਵੀਰੇ ਬਹੁਤ ਬਹੁਤ ਸਾਰੀ ਫੈਮਿਲੀ ਨੂੰ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਮੁਬਾਰਕਾਂ ਜੀ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਤੇ ਤੁਹਾਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਚੱਲ ਕੇ ਸਾਡੇ ਇੱਕ ਸੱਦੇ ਤੇ ਮਾੜੇ ਜਿੱਦੇ ਹਨਾ ਆਏ।
Thank you ਵੀਰੇ।
ਤੁਹਾਨੂੰ ਰਾਤ ਨੂੰ ਕਾਲ ਕਰੀ, ਤੁਸੀਂ ਮਤਲਬ ਬਿਨਾਂ ਝਿਜਕੇ ਸਾਨੂੰ ਕਹਿਦਾ ਵੀ ਕੋਈ ਗੱਲ ਨਹੀਂ ਵੀਰੇ ਆਪਾਂ ਹਾਜ਼ਰ ਹਾਂ।
ਕੋਈ ਚੱਕਰ ਨਹੀਂ ਵੀਰੇ, ਕੰਮ ਹੀ ਇਹੋ ਜਿਹਾ ਸੀਗਾ ਨਾ, ਕੋਈ ਇਹ ਤਾਂ ਹੈ ਨਹੀਂਗਾ ਵੀ ਆਪਾਂ ਕਹਿੰਦੇ ਬਈ ਦੋ ਦਿਨ ਰੁੱਕ ਕੇ ਚਾਰ ਦਿਨ ਰੁੱਕ ਕੇ ਘੋੜਾ ਲੈਂਦੇ ਆ ਨਾ।
ਨਹੀਂ ਸਹੀ ਗੱਲ ਹੈ ਵੀਰੇ। ਹਾਂਜੀ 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 ਬਾਈ।
ਜਿਹੜੀ ਚੀਜ਼ ਹੁਣ ਜਦੋਂ ਹੋਣੀ ਆ ਉਸੇ ਟਾਈਮ ਆਪਾਂ ਨੂੰ ਵੀ ਕਹਿੰਦਾ ਕਲੀਅਰ ਕਰ ਹੋਣੀ ਹੈ।
ਹਾਂਜੀ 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 ਹਾਂਜੀ
ਤੇ ਬਈ ਪਹਿਲਾਂ ਇਹ ਦੱਸਿਓ ਵੀ ਇਹ ਕਿਵੇਂ ਵਿਚਾਰ ਕਿੱਦਾਂ ਬਣ ਗਿਆ। ਪਹਿਲਾਂ ਤਾਂ ਆਪਾਂ ਉਹ ਬਸ਼ੇਰਾ ਪਾਲ ਰਹੇ ਸੀ ਨੁਕਰਾ ਨਾ ਹਨਾ, ਫਿਰ ਅਚਾਨਕ ਘੋੜਾ ਵੱਡਾ ਲੈਣ ਦਾ ਬਣ ਗਿਆ ਨਾ।
ਹਾਂਜੀ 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 ਬਾਈ। ਇਹ ਬਾਈ ਅ, ਅਸਲ 'ਚ ਐਵੇਂ ਹੋਇਆ, ਤੁਹਾਨੂੰ ਮੈਂ ਦੱਸਦਾ। ਪਹਿਲਾਂ ਆਪਣੇ ਕੋਲੇ ਚਾਰ ਪੰਜ ਕੁ ਜਾਨਵਰ ਸੀਗੇ ਹਨਾ, ਤੇ ਇੱਕ ਗੁਫਤਾਫ ਵਾਲਾ ਵਛੇਰਾ, ਉਹ ਆਪਣਾ ਮਿੱਤਰ ਹੈ ਯੂਕੇ ਤੋਂ ਜੀ, ਮਣੀ ਵੀਰਾ, ਉਹਨੇ ਲੈ ਲਿਆ ਜੀ।
ਹੂੰ।
ਤੇ ਉਸ ਤੋਂ ਬਾਅਦ ਮੰਨ ਲਓ ਵੀ ਆਪਣੇ ਕੋਲੇ ਨੁਕਰਾ ਵਛੇਰਾ ਸੀ ਭਾਗਸਰ ਵਾਲੇ ਦਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਉਹ ਸਾਡਾ ਬਾਈ ਆ ਰੈਬ ਕੈਨੇਡਾ ਤੋਂ ਬਾਈ ਹਨਾ, ਆ ਬਾਈ ਆਇਆ।
ਹਾਂਜੀ।
ਤੇ ਇਹ ਉਹ ਬਾਈ ਕਹਿੰਦਾ ਯਾਰ ਵਛੇਰਾ ਕਹਿੰਦਾ ਮੈਨੂੰ ਸੋਹਣਾ ਲੱਗ ਰਿਹਾ ਭੇਜ। ਉਹ ਉਹ ਵਛੇਰਾ ਉੱਥੇ ਚੱਲ ਗਿਆ, ਮਤਲਬ ਆਪਣੇ ਆਪਣੇ ਹੀ ਘਰ ਆ, ਉੱਥੇ ਤਿਆਰ ਹੋਣ ਲਈ ਖੜਾ, ਕੋਈ ਵੇਚਿਆ ਨਹੀਂ, ਕੁਛ ਨਹੀਂ ਹੈਗਾ ਜੀ ਹਨਾ।
ਹੂੰ।
ਉਸ ਤੋਂ ਬਾਅਦ ਵੀਰੇ ਪਹਿਲਾਂ ਆਪਣਾ ਘਰੇ ਸੀ ਸਿਸਟਮ, ਤੁਹਾਨੂੰ ਸੈਟਅਪ ਸਾਰਾ ਹੀ ਪਤਾ ਹੈ ਨਾ ਜੀ।
ਬਿਲਕੁਲ ਬਿਲਕੁਲ ਹਾਂਜੀ।
ਪਹਿਲਾਂ ਆਪਣਾ ਇੱਕ ਦੋ ਘੋੜੀਆਂ ਵਾਲਾ ਸੀਗਾ।
ਹੂੰ
ਉਸ ਤੋਂ ਬਾਅਦ ਬਈ ਮਤਲਬ ਫੇਰ ਸਾਨੇ ਕਿਹਾ ਵੀ ਆਪਾਂ ਅੰਦਰ ਹਨਾ, ਤੁਸੀਂ ਦਿਖਾਓਗੇ ਵੀਡੀਓ 'ਚ, ਅੰਦਰ ਪਹਿਲਾਂ ਸਾਨੇ ਦੋ ਕਮਰੇ ਬਣਾਏ ਜੀ, ਵੀ ਚਲੋ ਤਿੰਨ ਕਮਰਿਆਂ ਨਾਲ ਆਪਾਂ ਨੂੰ ਸਰੀ ਜਾਊਗਾ, ਵੀ ਆਪਣੀ ਇੱਕ ਘੋੜੀ ਸੂਣ ਵਾਲੀ ਆ, ਦੋ ਬੱਚੇ ਨੇ, ਤਿੰਨ ਨਾਲ ਸਰੀ ਜਾਊਗਾ।
ਹੂੰ। ਬਿਲਕੁਲ ਬਿਲਕੁਲ।
ਤਾਂ ਉਹ ਤਿੰਨ ਕਰਦੇ ਕਰਦੇ ਵੀਰੇ ਕੰਮ ਵਧਿਆ, ਤਾਂ ਤਿੰਨ ਤੋਂ ਚਾਰ ਹੋਏ, ਚਾਰ ਤੋਂ ਪੰਜ ਹੋਏ। ਫਿਰ ਸਾਨੇ ਆਹ ਜਗ੍ਹਾ ਤੇ ਖੁਰਲੀ ਬਣਾ ਲਈ ਹਨਾ ਜੀ। ਫਿਰ ਇਹ ਹੋਇਆ ਵੀ ਇੱਥੇ ਵੀ ਸ਼ੈੱਡ ਪਾਉਣਾ ਪਊਗਾ, ਇਹ ਪਾ ਲਿਆ ਜੀ।
ਹੂੰ।
ਫਿਰ ਉਹ ਤੋਂ ਬਾਅਦ ਹੌਲੀ ਹੌਲੀ ਕਰਦੇ ਕਰਦੇ ਸਾਰੇ ਵਧ ਗਿਆ। ਹੁਣ ਸਾਨੂੰ ਇਹ ਲੱਗ ਰਿਹਾ ਵੀ ਸਾਡੇ ਉਹ ਕਮਰੇ ਵੀ ਘੱਟ ਨੇ, ਪੰਜ ਕਮਰੇ ਬਣਾ ਲਏ, ਪੰਜ ਦੇ ਪੰਜੇ ਘੱਟ ਨੇ।
ਵਧ ਗਿਆ। ਹੂੰ।
ਤੇ ਉਸ ਤੋਂ ਬਾਅਦ ਜਗ੍ਹਾ ਸਾਨੂੰ ਹੋਰ ਕਵਰ ਕਰਨੀ ਪਊ, ਆਹ ਜਗ੍ਹਾ ਵੀ ਹੁਣ ਸਾਨੂੰ ਘੱਟ ਲੱਗਣ ਲੱਗ ਗਈ ਜੀ ਹਨਾ।
ਘੱਟ ਲੱਗਣ। ਪਤਾ ਕੀ ਹੈ ਬਈ, ਇਹ ਨਾ ਜਦੋਂ ਆਪਾਂ ਗੱਲਾਂ ਕਰਦੇ ਹੁੰਦੇ ਆ ਨਾਰਮਲੀ ਆਪਾਂ ਕਹਿੰਦੇ ਹਾਂ ਘੋੜੇ ਬਾਈ ਬਾਹਲੇ ਵਾਧਾ ਕਰਦੇ ਆ ਫਲ, ਇਹ ਦੇਖਦਾ ਹੁੰਦਾ ਆ ਹਨਾ।
ਹਾਂਜੀ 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 ਬਿਲਕੁਲ ਜੀ।
ਜਿਹੜਾ ਤੁਸੀਂ ਉਸ ਟਾਈਮ ਤਿੰਨ ਘੋੜਿਆਂ ਸੀਗੇ, ਇੱਕ ਘੋੜੀ ਦੋ ਵਿਛੇਰੇ ਸੀ ਹਨਾ।
ਦੋ ਵਛੇਰੇ ਜੀ।
ਜਦੋਂ ਮੈਂ ਪਹਿਲੀ ਵਾਰ ਆਪਾਂ ਮਿਲਣਾ ਹਨਾ, ਇੱਕ ਘੋੜੀ ਦੋ ਵਿਛੇਰੇ ਸੀਗੇ।
ਹਾਂਜੀ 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 ਪਹਿਲੀ ਵਾਰ, ਹਾਂ ਪਹਿਲੀ ਵਾਰ ਆਪਾਂ ਇਹ ਬਿਲਕੁਲ ਜੀ।
ਮੈਨੂੰ ਇਹ ਵੀ ਯਾਦ ਆ ਤੁਸੀਂ ਕਿਹਾ ਸੀ ਬਈ ਯਾਰ ਵਿਛੇਰੇ ਹੀ ਆ, ਕਿਵੇਂ ਵੀਡੀਓ ਕਰ ਦੋਗੇ ਜਾਂ ਕਿਵੇਂ ਹਨਾ।
ਹਾਂ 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 ਇਹੀ ਕਿਹਾ ਸੀ ਵੀਰੇ।
ਤੇ ਉਹ ਦੇਖ ਲਓ ਵੀ ਉਹ ਦਿਨ ਤੇ ਅੱਜ ਤਕਰੀਬਨ ਸਾਲ ਦਾ ਟਾਈਮ ਵੀ ਨਹੀਂ ਹੋਇਆ ਹਲੇ, ਸਾਲ ਲਗਾ ਲਓ ਨਾ।
ਹਾਂ ਸਾਲ ਦੀ ਸਾਲ ਨਹੀਂ ਹੋਇਆਗਾ, ਹਾਂ ਸਾਲ ਲਾ ਲਓ।
ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮਤਲਬ ਇੰਨਾ ਕੁ ਜ਼ਿਆਦਾ ਕੰਮ ਵੱਧ ਗਿਆ ਵੀ ਹੁਣ ਆਪਾਂ ਨੂੰ ਆਹ ਦੋ ਕਨਾਲਾਂ ਵੀ ਘੱਟ ਲੱਗਣ ਲੱਗ ਪਈਆਂ ਹਨਾ, ਕਿ ਜਿੰਨੇ ਘੋੜੀਆਂ ਆਪਣੇ ਕੋਲ ਹੈਗੀਆਂ।
ਆ ਲੱਗਦੀਆਂ ਨੇ ਬਿਲਕੁਲ ਜੀ, ਬਿਲਕੁਲ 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 ਬਾਈ। ਹਾਂਜੀ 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 ਹਾਂਜੀ
ਇਹ ਆਪਣਾ ਆਪੇ ਰਿਜ਼ਕ ਲੈ ਕੇ ਆਉਂਦੇ ਆ।
ਬਿਲਕੁਲ ਜੀ, ਬਿਲਕੁਲ ਬਾਈ।
ਇਹ ਜਿਹੜਾ ਬੰਦਾ ਇਹਨਾਂ ਨੂੰ ਪਿਆਰ ਕਰਦਾ ਆਪੇ ਦੇਖ ਲੈਂਦੇ ਆ ਹਨਾ, ਆ ਜਾਂਦੇ ਆ।
ਆਪਣੇ ਹਾਂਜੀ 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 ਬਾਈ।
ਤੇ ਬਈ ਜੇ ਹੁਣ ਆਪਾਂ ਘੋੜੇ ਵੱਲ ਆਈਏ ਤੇ ਕਿਵੇਂ ਮਤਲਬ ਇਹ ਕਿਹਦਾ ਬੱਚਾ ਆ?
ਕੀ ਦਾ ਇਹ ਬਾਈ ਐਂ ਹੋਇਆ, ਤੁਹਾਨੂੰ ਮੈਂ ਦੱਸਦਾ, ਬਾਈ ਮੰਗੂ ਹੈ ਜੀ ਗੱਗੜਪੁਰ ਤੋਂ ਹਨਾ, ਤੇ ਬਾਈ ਇਹਦਾ ਨਾਂ ਅਰਸ਼ ਹੈ ਜੀ ਹਨਾ।
ਹਾਂਜੀ।
ਤਾਂ ਕੀ ਹੋਇਆ ਬਈ, ਸਾਡਾ ਮਿੱਤਰ ਹੈ ਕੈਨੇਡਾ ਹਨਾ ਬਾਈ ਵੱਡਾ, ਤੇ ਉਹ ਰੈਬ ਨੇ ਮੈਨੂੰ ਕਿਹਾ ਵੀ ਯਾਰ ਮੈਨੂੰ ਮੁਕਤਸਰ ਮੰਡੀ ਜਦੋਂ ਅਸੀਂ ਲਾ ਕੇ ਆਏ, ਸਾਡੇ ਫੋਨ ਫੋਨ ਗਿਰੇ ਨੇ, ਤਕਰੀਬਨ ਸਭ ਨੂੰ ਇਹ ਪਤਾ ਜੀ, ਹਨਾ।
ਹਾਂਜੀ ਹਾਂਜੀ।
ਤਾਂ ਕੀ ਹੋਇਆ ਨਾ, ਅਸੀਂ ਮਤਲਬ ਉਹਨਾਂ ਨੂੰ ਉਹ ਕਹਿੰਦਾ ਬਈ ਕੋਈ ਚੱਕਰ ਨਹੀਂ ਹੈਗਾ, ਤੁਸੀਂ ਮੈਨੂੰ ਦੱਸੋ ਵੀ ਕੀ ਮੈਂ ਤੁਹਾਡੇ ਲਈ ਕਰ ਸਕਦਾ।
ਬਿਲਕੁਲ।
ਤਾਂ ਬਈ ਉਹਨੇ ਵਿਚਾਰੇ ਨੇ ਬਹੁਤ ਸਾਡੀ ਹੈਲਪ ਕਰੀ, ਬਹੁਤ ਹਨਾ, ਸਭ ਕੁਝ ਹੋਇਆ। ਤਾਂ ਅਸੀਂ ਕਰਦੇ ਕਰਾਉਂਦੇ ਵੀਰੇ ਅਸੀਂ ਇੱਕ ਵਛੇਰਾ ਲੈ ਲਿਆ ਪਹਿਲਾਂ, ਹਨਾ, ਬਾਈ ਮੰਗੂ ਹੋ ਗਿਆ, ਮੈਂ ਹੋ ਗਿਆ, ਇੱਕ ਉਹ ਨੁਕਰੀ ਘੋੜੀ ਆਪਣੀ ਵੱਡੀ, ਹਨਾ ਜੀ, ਇੱਕ ਆਹ ਦੁੱਲੇ ਦੀ ਵਛੇਰੀ ਖੜੀ ਹੈ।
ਹੂੰ ਹੂੰ ਹੂੰ
ਤਾਂ ਅਸੀਂ ਜੀ ਮਤਲਬ ਰਲ ਕੇ ਅਸੀਂ ਵਛੇਰੀ ਤੇ ਉਹ ਘੋੜੀ ਲੈ ਲਈ।
ਹੂੰ
ਘੋੜੀ ਲੈਣ ਤੋਂ ਬਾਅਦ ਸਾਨੂੰ ਜ਼ਰੂਰਤ ਲੱਗੀ ਵੀ ਘੋੜੇ ਦੀ, ਤਾਂ ਸਾਡੇ ਜਗਰਾਉਂ ਮੰਡੀ ਤੋਂ ਪਹਿਲਾਂ ਬਾਜ ਘੋੜਾ ਐਦਾਂ ਹੀ ਘਰੇ ਆ ਗਿਆ ਵੀਰੇ, ਹਨਾ।
ਹੂੰ
ਉਹ 'ਚ ਕੀ ਸੀ, ਉਹ ਪਾਲੀ ਬਾਬੇ ਸਵੱਦੀ ਵਾਲੇ ਕੋਲੇ ਸੀ, ਉਹਨਾਂ ਦੀ ਡੈਥ ਹੋ ਗਈ। ਉਹ ਤੋਂ ਮੁੰਡਾ ਲਾਡੀ ਆ ਚੰਗਾਲੀ ਵਾਲਿਆ, ਜਿਹਦੇ ਕੋਲੇ ਸੂਰਜ ਵਛੇ ਸੂਰਜ ਦਾ ਵਛੇਰਾ, ਹਨਾ ਜੀ, ਬਹੁਤ ਚੰਗਾ ਤਿਆਰ ਹੋ ਰਿਹਾ।
ਹੂੰ ਹੂੰ
ਉਹ ਬਈ ਉਹ ਦੋ ਸਾਹਣ ਤੰਗ ਕਰਨ ਲੱਗ ਗਏ, ਉਹਨੇ ਸਾਡੇ ਕੋਲੇ ਭੇਜਤਾ।
ਹੂੰ
ਉਹ ਤੋਂ ਬਾਅਦ ਬਈ ਉਹਦੀ ਸੇਵਾ ਕਰੀ, ਉਹ ਥੋੜ੍ਹਾ ਜਿਹਾ ਵਿਚਾਰਾ, ਹਨਾ, ਮਤਲਬ ਕੰਡੀਸ਼ਨ ਐਵੇਂ ਦੀ ਚ ਸੀਗਾ, ਤਾਂ ਉਹਦੀ ਸੇਵਾ ਕਰੀ ਵੀਰੇ।
ਹੂੰ
ਸਾਨੂੰ ਅਸੀਂ ਵੈਸੇ ਹੀ ਘੋੜੀਆਂ ਦੇਖਣ ਗਏ, ਜੱਸੀ ਬਾਈ ਨੇ ਫੋਨ ਕਰਿਆ, ਕਹਿੰਦਾ ਯਾਰ ਤੁਸੀਂ ਆ ਜਾਓ, ਤੁਹਾਨੂੰ ਘੋੜਾ ਦੇ ਕੇ ਭੇਜੂ, ਤੁਹਾਡੇ ਘੋੜਾ ਲੈਣ ਦਾ, ਹਨਾ।
ਹੂੰ ਹੂੰ
ਤਾਂ ਅਸੀਂ ਕਿਹਾ ਬਾਈ ਠੀਕ ਹੈ।
ਹੂੰ
ਅਸੀਂ ਗਏ ਜੀ, ਅਸੀਂ ਜਾ ਕੇ ਬੈਠੇ, ਸਾਡਾ ਕੋਈ ਮਤਲਬ ਵਿਚਾਰ ਨਹੀਂ ਸੀ ਵੀ ਅਸੀਂ ਘੋੜਾ ਲੈਣਾ।
ਹੂੰ
ਬਾਈ ਨੇ ਬਈ ਜਿਵੇਂ ਅਸੀਂ ਕਿਹਾ ਉਵੇਂ ਸਾਨੂੰ ਘੋੜਾ ਦਿੱਤਾ, ਹਨਾ, ਉਹਦਾ ਬਹੁਤ ਧੰਨਵਾਦ ਹੈ।
ਹੂੰ
ਮਤਲਬ ਇੱਕ ਚੀਜ਼ ਗੱਲ ਵੀ ਨਹੀਂ ਯਾਰ ਸਾਡੀ ਉਹਨੇ ਮੋੜੀ, ਠੀਕ ਹੈ ਵੀਰੇ।
ਬਿਲਕੁਲ ਹਾਂ।
ਤਾਂ ਉਸ ਤੋਂ ਬਾਅਦ ਜੀ ਕੀ ਹੋਇਆ, ਮੁੜ ਕੇ ਉਹ ਵਛੇਰਾ ਜਿੱਥੋਂ ਆਇਆ ਸੀਗਾ ਜੱਸੀ ਬਾਈ ਉਰੀਆਂ ਕੋਲੇ, ਸਾਡੇ ਮਿੱਤਰ ਹੈ ਇੱਕ ਹੋਰ ਵਕੀਲ, ਹਨਾ, ਉਹ ਕਹਿੰਦਾ ਯਾਰ ਘੋੜਾ ਮੈਨੂੰ ਚਾਹੀਦਾ, ਮੰਗੂ ਦਾ ਖਾਸ ਮਿੱਤਰ ਹੈ ਜੀ, ਹਨਾ, ਕਹਿੰਦਾ ਯਾਰ ਘੋੜਾ ਮੈਨੂੰ ਦਿਓ, ਕਿਵੇਂ ਮਰਜ਼ੀ ਕਰੋ, ਐਂ ਕਰੋ।
ਹੂੰ ਹੂੰ
ਧੱਕੇ ਨਾਲ ਹੀ ਉਹ ਘੋੜਾ ਲੈ ਗਿਆ ਜੀ, ਹਨਾ।
ਹੂੰ
ਤੇ ਉਹ ਘੋੜਾ ਲੈ ਗਿਆ ਬਈ ਸਾਨੇ, ਉਹਦੇ ਕੋਲੇ ਮਲੂਕੇ ਵਾਲੇ ਲਬੰਦ ਦਾ, ਉਹ ਵੀ ਬਾਈ ਮੰਗੂ ਨੇ ਦਿੱਤਾ ਹੋਇਆ ਸੀ, ਉਹ ਲੈ ਲਿਆ ਜੀ ਅਸੀਂ ਘੋੜਾ, ਉਹ ਦੇਤਾ, ਐਂ ਹੋ ਗਿਆ ਜੀ। ਫਿਰ ਸਾਨੂੰ ਲੱਗਿਆ ਯਾਰ ਵੀ ਆਪਾਂ ਪਹਿਲਾਂ ਛਿਆਹਠ ਇੰਚ ਦਾ ਘੋੜਾ ਲਿਆਂਦਾ, ਹੁਣ ਛੋਟਾ ਘੋੜਾ ਰੱਖਾਂਗੇ, ਉਹ ਤਾਂ ਵਧੀਆ ਗੱਲ ਲੱਗਦੀ ਨਹੀਂ ਹੈਗੀ, ਹਨਾ ਜੀ।
ਹੂੰ ਵਧੀਆ ਗੱਲ ਹੈ, ਹਾਂ।
ਤਾਂ ਫਿਰ ਬਈ ਅਸੀਂ ਜੱਸੀ ਕੋਲੇ ਗਏ, ਮੈਂ ਕਿਹਾ ਜੱਸੀ ਤਾਂ ਉਹ ਤਾਂ ਘੋੜਾ ਹੁਣ ਕਹਿ ਤਾ ਦੇ ਦੋ, ਤੇ ਫਿਰ ਅਸੀਂ ਕੀ ਕਰਾਂਗੇ, ਹਨਾ। ਉਹ ਕਹਿੰਦਾ ਯਾਰ ਜਿਹੜਾ ਪਸੰਦ ਆ ਉਹ ਲੈ ਜਾ, ਹਨਾ।
ਹੂੰ ਹੂੰ
ਤਾਂ ਆਪਾਂ ਨੂੰ ਮਤਲਬ ਬਲੀ ਹੈ ਜੀ, ਇਹ ਹਾਥੀ ਘੋੜੇ ਦਾ ਬੱਚਾ ਹੈ, ਸਾਰਿਆਂ ਨੂੰ ਪਤਾ ਵੀ ਹਾਥੀ ਰਿਲਾਇੰਸ 'ਚ ਹੈ ਜੀ, ਸੱਤਰ ਇੰਚ ਹਾਈਟ ਸੀਗੀ, ਹਨਾ।
ਬਿਲਕੁਲ।
ਮਾਂ ਇਹਦੀ ਰਾਜੂ ਡੋਡਾਂ ਵਾਲੇ ਦੀ ਹੈ ਜੀ, ਤੇ ਤਰੇਹਠ ਇੰਚ ਦੀ ਇਹਦੀ ਮਾਂ ਹੈ ਜੀ।
ਹੂੰ
ਹੁਣ ਇਹ ਵੀਰੇ ਚਾਰ ਸਾਲ ਦਾ ਘੋੜਾ, ਬਛੇਰਾ ਲਾ ਲਓ, ਘੋੜਾ ਲਾ ਲਓ, ਹਨਾ ਜੀ, ਏਜ ਇਹਦੀ ਚਾਰ ਸਾਲ ਹੋ ਗਈ।
ਬਿਲਕੁਲ। ਹੂੰ
ਤੇ ਬਈ ਇਹ ਅਠਾਹਠ ਪਲੱਸ ਹਾਈਟ ਹੈ ਇਹਦੀ। ਤੇ ਇਹ ਬਈ ਜੱਸੀ ਨੇ ਮਤਲਬ ਐਂ ਸਾਨੂੰ ਜਿਵੇਂ ਗਏ ਉਵੇਂ, ਜਿਵੇਂ ਉਹ ਦਿੱਤਾ ਉਵੇਂ ਇਹ ਦਿੱਤਾ।
ਹੂੰ
ਰਾਤ ਨੂੰ ਮਤਲਬ ਸਾਢੇ ਨੌ ਦਸ ਵਜੇ ਸਾਡਾ ਸੌਦਾ ਹੋ ਗਿਆ ਜੀ।
ਹੂੰ
ਮਤਲਬ ਉਹਨੇ ਕੋਈ ਜਵਾਬ ਨਹੀਂ ਦਿੱਤਾ। ਅਸੀਂ ਬਾਈ ਨੂੰ ਬਾਹਰਲੇ ਨੂੰ ਸਾਡੇ ਨੂੰ ਦਿਖਾਇਆ, ਉਹ ਕਹਿੰਦਾ ਬਾਈ ਫਿੱਟ ਹੈ, ਤੁਸੀਂ ਡਨ ਕਰੋ।
ਹੂੰ ਹੂੰ
ਇਹ ਕਰਕੇ ਫਿਰ ਰਾਤ ਹੀ ਤੁਹਾਨੂੰ ਕਾਲ ਕਰੀ ਕਰਕੇ ਫਿਰ ਆਪਾਂ ਹੁਣ ਤੁਹਾਡੇ ਸਾਹਮਣੇ ਘੋੜਾ ਲੈ ਆਏ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ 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 ਬਾਈ, ਸਾਢੇ ਛਿਆਹਠ ਪਲੱਸ ਜੀ।
ਘੋੜਾ ਤਾਂ ਚਲੋ ਬਹੁਤ ਸੋਹਣਾ ਵੀਰੇ, ਹਨਾ। ਤੇ ਇਹਦੀ ਹਾਈਟ ਹੋ ਗਈ ਅਠਾਹਠ ਅਠਾਹਠ, ਅਠਾਹਠ ਪਲੱਸ ਹੈ ਨਾ।
ਹਾਂਜੀ ਹਾਂਜੀ ਬਾਈ।
ਠੀਕ ਹੈ ਵੀਰੇ। ਤੇ ਰਿਜ਼ਲਟ ਰਿਜ਼ਲਟ ਆਏ ਇਹਦੇ?
ਬਾਈ ਰਿਜ਼ਲਟ ਇਹਦੇ ਆਏ ਹੋਏ ਨੇ ਜੀ, ਬਾਈ ਉਰੀਆਂ ਨੇ ਘੋੜੀਆਂ ਭਰਾਈਆਂ ਨੇ ਜੀ, ਇਹਦੇ ਮਤਲਬ ਸੱਤ ਅੱਠ ਰਿਜ਼ਲਟ ਆਏ ਹੋਏ ਨੇ, ਬਾਕੀ ਘੋੜੀਆਂ ਗੱਭਣਾਂ ਨੇ ਜੀ।
ਹੂੰ ਹੂੰ
ਹੁਣ ਰਿਜ਼ਲਟ ਮਤਲਬ ਕੋਈ ਮਹੀਨੇ ਤੱਕ ਕੋਈ ਦੋ ਮਹੀਨਿਆਂ ਤੱਕ ਐਵੇਂ ਚੱਲੀ ਜਾਣਗੇ ਜੀ।
ਠੀਕ ਆ।
ਹਾਂਜੀ
ਤੇ ਫੀਸ ਫੂਸ ਕੀ ਰੱਖੀ ਫਿਰ ਇਹਦੀ ਹੁਣ?
ਬਈ ਫੀਸ ਇਹਦੀ ਆਇਆ ਜੀ, ਪਹਿਲਾਂ ਤਾਂ ਇਹਦੀ ਫੀਸ ਸੀਗੀ ਇੱਕੀ ਹਜ਼ਾਰ ਰੁਪਈਏ ਤੇ ਚੱਲ ਰਿਹਾ ਸੀਗਾ ਬਾਈ ਉਰੀਆਂ ਕੋਲੇ, ਠੀਕ ਹੈ ਜੀ।
ਹੂੰ ਹੂੰ
ਤੇ ਕਿਉਂਕਿ ਬਾਈ ਉਰੀਆਂ ਕੋਲੇ ਵੱਡਾ ਘੋੜਾ ਰਾਜ ਗੁਲਜ਼ਾਰ ਆ ਗਿਆ ਜੀ, ਰੁਸਤਮ ਆ ਗਿਆ ਹਨਾ, ਲਾਲ ਰਤਨ ਦਾ ਇੱਕ ਬੇਤਾਬ ਵਾਲਾ ਜੀ ਸਟਾਰ ਹਨਾ, ਤੇ ਇੱਕ ਦਾਰਾ ਘੋੜਾ ਹੋ ਗਿਆ ਜੀ, ਸਾਰੇ ਵੱਡੇ ਘੋੜੇ ਨੇ ਬਈ ਹਨਾ।
ਹੂੰ ਬਿਲਕੁਲ ਬਿਲਕੁਲ।
ਤੇ ਉਹਨਾਂ ਦਾ ਸਿਸਟਮ ਵੱਡਾ ਸੀਗਾ, ਤੇ ਉਸ ਕਰਕੇ ਬਈ ਬਾਈ ਉਰੀਆਂ ਨੇ ਤਾਂ ਰੱਖੀ ਹੋਈ ਸੀ ਇੱਕੀ ਹਜ਼ਾਰ ਰੁਪਏ ਫੀਸ, ਆਪਾਂ ਇਹਦੀ ਫੀਸ ਰੱਖਾਂਗੇ ਵੀਰੇ ਗਿਆਰਾਂ ਹਜ਼ਾਰ ਰੁਪਈਆ, ਠੀਕ ਹੈ ਜੀ।
ਹੂੰ ਹੂੰ
ਮਤਲਬ ਜਿਹਨੂੰ ਵੀ ਲੋੜ ਹੈ, ਵੱਡਾ ਘੋੜਾ ਜੀ, ਦੇਖੋ ਇੰਨੀ ਕੁ ਫੀਸ ਬੜੀ ਨਾਰਮਲੀ ਹੈ, ਠੀਕ ਹੈ ਜੀ।
ਹੂੰ ਜੈ ਜੈ ਬਿਲਕੁਲ ਬਿਲਕੁਲ ਬਿਲਕੁਲ।
ਤੇ ਵੱਡਾ ਘੋੜਾ ਬਈ, ਜਿਹਨੂੰ ਲੋੜ ਹੈ ਭਰਾਵੇ। ਹਾਂ, ਕਈ ਵਾਰ ਕੋਈ ਵੀਰੇ ਲੋੜਵੰਦ ਹੈ ਜਿਹਤੋਂ ਨਹੀਂ ਦਿੱਤੀ ਜਾਂਦੀ ਯਾਰ, ਉਹ ਚਾਹੇ ਥਾਪੀ ਉਹ ਦੇ ਕੇ ਵਗ ਜੇ, ਜਵਾਬ ਕਿਸੇ ਨੂੰ ਨਹੀਂ ਹੈਗਾ ਵੀਰੇ, ਠੀਕ ਹੈ।
ਹੂੰ ਬਿਲਕੁਲ ਜੀ।
ਕੋਈ ਚਾਹੇ ਕੋਈ ਵੀ ਹੈ, ਮਤਲਬ ਕੋਈ ਵੀ ਬੰਦਾ ਇਹ ਨਾ ਨਹੀਂ ਕਹੂਗਾ ਵੀ ਯਾਰ ਸਾਡੀ ਘੋੜੀ ਉਹਨਾਂ ਨੇ ਮੋੜਤੀ, ਚਾਹੇ ਬੰਦਾ ਉਹਨੂੰ ਥਾਪੀ ਦੇ ਜੇ ਘੋੜੇ ਨੂੰ, ਚਾਹੇ ਚੋਕਰ ਦਾ ਗੱਟਾ ਪਾ ਜੇ, ਉਹ ਅਗਲੇ ਦੀ ਇੱਛਾ ਹੈ ਹਨਾ, ਵੀ ਜਿਵੇਂ ਹੋਊਗਾ ਆਪਾਂ ਕਿਸੇ ਨੂੰ ਜਵਾਬ ਨਹੀਂ ਦਿੰਦੇ ਹੈਗੇ ਜੀ।
ਹੂੰ ਬਿਲਕੁਲ
ਹਾਂ ਵੀਰੇ।
ਸਹੀ ਹੈ ਵੀਰੇ, ਸਹੀ ਆ। ਤੇ ਵੀਰੇ ਇਹ ਮਤਲਬ ਹੁਣ ਪਰਮਾਨੈਂਟ ਰਹੂਗਾ ਜਾਂ ਕਿਵੇਂ ਆ?
ਨਹੀਂ ਵੀਰੇ, ਪਰਮਾਨੈਂਟ ਵਾਲਾ ਤਾਂ ਤੁਹਾਨੂੰ ਮੈਂ ਦੱਸਦਾ, ਵੱਡੀ ਗੱਲ ਤਾਂ ਹੁੰਦੀ ਆ ਵੀਰੇ ਦਾਣੇ ਪਾਣੀ ਦੀ, ਠੀਕ ਹੈ ਜੀ।
ਹੂੰ
ਜਦੋਂ ਇਹਦਾ ਦਾਣਾ ਪਾਣੀ ਹੋਇਆ, ਇਹ ਇਹਨੂੰ ਬਈ ਮੈਂ ਤਕਰੀਬਨ ਇਹ ਲਾ ਲਓ ਵੀ ਸਾਲ ਤੋਂ ਇਹਦੇ ਪਿੱਛੇ ਫਿਰ ਰਿਹਾ ਸੀ, ਮੈਂ ਸਾਲ ਤੋਂ ਖਰੀਦਣ ਲਈ ਤਿਆਰ ਸੀ, ਮਤਲਬ ਆਪਣੇ ਕਰਮਾਂ 'ਚ ਨਹੀਂ ਸੀ, ਆਪਣੇ ਘਰ ਦਾ ਦਾਣਾ ਪਾਣੀ ਨਹੀਂ ਸੀਗਾ, ਠੀਕ ਹੈ ਜੀ।
ਹੂੰ ਅੱਜ ਹੀ ਹੋਇਆ ਤਾਂ ਅੱਜ ਹੀ ਲੈ।
ਹੁਣ ਦਾਣਾ ਪਾਣੀ ਹੋਇਆ ਤਾਂ ਹਾਂ ਅੱਜ ਇਹ ਆ ਗਿਆ ਜੀ।
ਸਹੀ,
ਤਾਂ ਜੇ ਇਹਦਾ ਕਿਤੇ ਦਾਣਾ ਪਾਣੀ ਰਲਿਆ ਲਿਖਿਆ ਹੋਊਗਾ ਤਾਂ ਇਹ ਜ਼ਰੂਰ ਜਾ ਕੇ ਕਿਤੇ ਖਾਊਗਾ ਜੀ ਹਨਾ। ਤਾਂ ਆਪਣਾ ਕੰਮ ਦੇਖੋ ਸੇਲ ਪਰਚੇਜ਼ ਦਾ, ਆਪਾਂ ਮਤਲਬ ਜੇ ਕੋਈ ਬਈ ਦੋ ਪੈਸੇ ਦੇਖੋ ਪੈਸੇ ਲਾਉਣ ਕਮਾਉਣ ਵਾਸਤੇ ਪੈਸੇ ਲਾਏ ਨੇ, ਜੇ ਕਿਤੇ ਦੋ ਰੁਪਈਏ ਵਧੀਆ ਮਿਲਣਗੇ ਤਾਂ ਆਪਾਂ ਬਾਜ਼ਾਰ ਉਵੇਂ ਵੀ ਬਣਾ ਲਾਂਗੇ ਬਈ।
ਬਿਲਕੁਲ। ਹਾਂ, ਜੇ ਨਹੀਂ ਤਾਂ ਫਿਰ ਘੋੜੀਆਂ ਤਾਂ ਚਲੋ।
ਹਾਂ ਨਹੀਂ, ਪਰ ਹਜੇ ਆਇਆ ਵੀ ਹਾਂ ਹਜੇ ਘੋੜਾ ਚਲਾਵਾਂਗੇ ਜੀ, ਤੇ ਰਿਜ਼ਲਟ ਇਹਦੇ ਪਹਿਲਾਂ ਆਏ ਹੋਏ ਨੇ ਕੁਛ, ਆਪਾਂ ਰਿਜ਼ਲਟ ਆਪਦੇ ਘਰੇ ਲੈ ਕੇ ਤਾਂ ਫਿਰ ਉਵੇਂ ਦਾ ਸੋਚਾਂਗੇ ਜੀ, ਜਿਵੇਂ ਜਿਵੇਂ ਵੀ ਪਰਮਾਤਮਾ ਨੂੰ ਮਨਜ਼ੂਰ ਹੋਊ ਉਵੇਂ ਚੱਲੂਗਾ ਜੀ ਕੰਮ।
ਹੂੰ ਹੂੰ ਇਹ ਆਪਾਂ ਜੇ ਆਪਾਂ ਦੂਸਰੇ ਪਾਸੇ ਵੀ ਲੈ ਆ ਸਕਦੇ ਹਾਂ ਵੀਰੇ, ਕਿ ਇਦਾਂ ਵੀ ਹੋ ਸਕਦਾ ਸ਼ਾਇਦ ਤੁਸੀਂ ਘੋੜੀਆਂ ਹੁਣ ਨੁਕਰੀਆਂ ਲੱਭਣ ਲੱਗ ਪਓ ਇਹਦੇ ਲਈ ਆਪਣੇ ਘਰ ਲਈ, ਹਨਾ?
ਹਾਂ ਬਾਈ, ਹਾਂ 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 ਬਾਈ, ਹੁਣ ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਆਪਾਂ ਪਹਿਲਾਂ ਆਪਣੇ ਘਰੇ ਖੜੀ ਆ ਵੀਰੇ ਸਾਢੇ ਚੌਂਹਠ ਇੰਚ ਦੀ, ਲੋਕ ਉਹਨੂੰ ਮੈਨੂੰ ਲੱਗਦਾ ਪੈਂਹਠ ਛਿਆਹਠ ਵੀ ਕਹਿਣ, ਪਰ ਸਹੀ ਸਾਢੇ ਚੌਂਹਠ ਇੰਚ ਹੈ। ਸਾਢੇ ਚੌਂਹਠ ਇੰਚ ਦੀ ਘੋੜੀ ਆਪਣੇ ਆਪਦੇ ਘਰੇ ਖੜੀ ਆ, ਸੂਈ ਖੜੀ ਆ, ਪਿੱਛੇ ਬਸ਼ੇਰੀ ਆ ਜੀ ਉਹਦੇ।
ਹੂੰ
ਤੇ ਉਹ ਜਿਹੜਾ ਮਲੂਕੇ ਵਾਲਾ ਅਲਵੰਦ ਦਾ ਬੱਚਾ ਬਾਈ ਮੰਗੂ ਨੇ ਦਿੱਤਾ ਸੀਗਾ ਹਨਾ, ਉਹ ਉਹ ਤੋਂ ਉਹ ਗੱਭਣ ਸੀਗੀ, ਹੁਣ ਬਸ਼ੇਰੀ ਆ ਜੀ।
ਹੂੰ
ਉਹ ਬਸ਼ੇਰੀ ਵੀ ਬਹੁਤ ਵੱਡੀ ਆ, ਤੁਹਾਨੇ ਦੇਖੀ ਹੋਈ ਆ, ਬਾਕੀ ਦਰਸ਼ਕਾਂ ਨੂੰ ਦਿਖਾ ਦਾਂਗੇ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਬਸ਼ੇਰੀ ਬਹੁਤ ਉੱਚੀ ਆ ਹਨਾ।
ਹਾਂ, ਤੇ ਹੁਣ ਵੱਡੀਆਂ ਘੋੜੀਆਂ ਜ਼ਰੂਰ ਵੀਰੇ ਲਵਾਂਗੇ ਤਾਂ ਘੋੜੀਆਂ ਵੱਡੀਆਂ ਲਵਾਂਗੇ, ਤਾਂ ਲੱਭਣਾਂਗੇ ਤਾਂ ਜ਼ਰੂਰ।
ਹੂੰ ਹਾਂ ਬਿਲਕੁਲ, ਜਿੱਦਾਂ ਜਿੱਦਾਂ ਮਤਲਬ ਚੱਲੀਗਾ ਚਲਾਵਾਂਗੇ।
ਹਾਂਜੀ ਹਾਂਜੀ ਹਾਂ, ਚੱਲੀ ਜਗ੍ਹਾ ਉਵੇਂ ਚਲਾਵਾਂਗੇ ਜੀ। ਹਾਂਜੀ ਹਾਂਜੀ ਬਾਈ।
ਠੀਕ ਹੈ ਵੀਰੇ। ਤੇ ਵੀਰੇ ਹੁਣ ਇਸ ਘੋੜੇ ਨੂੰ ਤੁਸੀਂ ਮਤਲਬ ਜਿੱਦਾਂ ਆਪਾਂ ਕਹਿੰਦੇ ਵੀ ਗਿਆਰਾਂ ਹਜ਼ਾਰ ਫੀਸ ਰੱਖੀ ਆ, ਕੁਛ ਲੋਕ ਇਹ ਵੀ ਸੋਚਣ ਲੱਗ ਪੈਂਦੇ ਵੀ ਅੱਜ ਕੱਲ੍ਹ ਘੋੜਿਆਂ ਵਾਲੇ ਗਿਆਰਾਂ ਹਜ਼ਾਰ ਫੀਸ ਤਾਂ ਆਵੇਂ ਹੀ ਆ, ਨਾਰਮਲ ਹੀ ਮੰਨਦੇ ਆ ਨਾ, ਨਾਰਮਲ ਮੰਨਦੇ ਆ ਇਸ ਚੀਜ਼ ਨੂੰ, ਹਨਾ।
ਹਾਂਜੀ ਬਾਈ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਜਿੱਡਾ ਘੋੜਾ ਆ, ਫੀਸ ਘੱਟ ਰੱਖਣ ਤੱਕ ਕਾਹਤੇ ਗਏ?
ਬਈ ਫੀਸ ਦਾ ਘੱਟ ਰੱਖਣ ਦਾ ਕਾਰਨ ਤੁਹਾਨੂੰ ਮੈਂ ਦੱਸਦਾ। ਮੈਂ ਪਹਿਲਾਂ ਦੱਸਿਆ ਵੀ ਫੀਸ ਰੱਖਣ ਨੂੰ ਤਾਂ ਹਨਾ ਪਹਿਲਾਂ ਇੱਕ ਇੱਕੀ ਹਜ਼ਾਰ ਤੇ ਵੀ ਚੱਲ ਰਿਹਾ ਸੀਗਾ, ਕੋਈ ਇਹ ਤਾਂ ਹੈ ਨਹੀਂ ਵੀ ਨਹੀਂ ਚੱਲ ਰਿਹਾ ਸੀ।
ਹੂੰ
ਆਪਾਂ ਇੱਕੀ ਤੋਂ ਸੋਚਦੇ ਆ ਕੇ ਅਠਾਰਾਂ ਕਰਨਾ ਤਾਂ ਵੀ ਇਹਨੇ ਚੱਲਣਾ ਸੀ, ਹਨਾ ਜੀ।
ਹੂੰ
ਆਪਾਂ ਨੇ ਮਤਲਬ ਇੱਕ ਜੈਨੂਇਨ ਜੀ ਫੀਸ ਰੱਖੀ ਹੈ ਵੀ ਯਾਰ ਗਿਆਰਾਂ ਹਜ਼ਾਰ ਨਾਰਮਲ ਹੀ ਹੈ, ਹਰ ਇੱਕ ਬੰਦੇ ਨੂੰ ਦੇਣ ਲੱਗੇ ਕੋਈ ਦੁੱਖ ਨਹੀਂ ਲੱਗਦਾ।
ਹੂੰ
ਜਿਹਦੇ ਘਰੇ ਜਦੋਂ ਵੀਰੇ ਚੰਬੀ ਘੋੜੀ ਦੇ ਮਗਰ ਨੌਕਰੀ ਬਸ਼ੇਰੀ ਆਉਂਦੀ ਹੈ, ਬਸ਼ੇਰਾ ਆਉਂਦਾ, ਅਗਲੇ ਦੇ ਘਰੇ ਚੰਗਾ ਜਨਮ ਦਾ ਤਾਂ ਅਗਲਾ ਖੁਸ਼ ਹੁੰਦਾ ਹੀ ਹੁੰਦਾ ਜੀ, ਹਨਾ। ਤਾਂ ਇਸ ਕਰਕੇ ਇਹ ਆ ਵੀਰੇ ਕਿਸੇ ਗਰੀਬ ਬੰਦੇ ਦਾ ਵੀ ਭਲਾ ਹੋ ਜੇ। ਜੇ ਕਿਸੇ ਨੂੰ ਨਾ ਵੀਰੇ ਮਤਲਬ ਯਾਰ ਆਪਾਂ ਆਪਣੀ ਔਕਾਤ ਹੈ ਨਹੀਂ ਆਪਾਂ ਕਿਸੇ ਨੂੰ ਦੇਖ ਮਾੜਾ ਚੰਗਾ ਕਹੀਏ, ਕਿਸੇ ਦੀ ਕੋਈ ਸਾਦੀ ਘੋੜੀ ਹੈ, ਕੋਈ ਸਾਡਾ ਹਨਾ ਵੀਰ ਮਤਲਬ ਕੋਈ ਰੇੜੇ ਵਾਲਾ ਵੀ ਕੰਮ ਕਰਦਾ, ਅਸੀਂ ਉਹਨੂੰ ਵੀ ਨਹੀਂ ਜਵਾਬ ਦੇਵਾਂਗੇ ਵੀਰੇ, ਠੀਕ ਹੈ।
ਹੂੰ ਹੂੰ ਹੂੰ
ਆਪਣੀ ਉਹਦੇ ਲਈ ਵੀ ਹਾਜ਼ਰ ਹੈ ਘੋੜਾ, ਕੋਈ ਚੱਕਰ ਨਹੀਂ ਹੈਗਾ। ਆਪਾਂ ਨੂੰ ਫੀਸ ਨਾਲ ਨਹੀਂ ਵੀਰੇ, ਦੇਖੋ ਇਹਨਾਂ ਦੀ ਫੀਸ ਨਾਲ ਤਾਂ ਜੇ ਆਪਾਂ ਕਵਾਂਗੇ ਰੱਜਦੇ ਨਹੀਂ ਹੈਗੇ, ਠੀਕ ਹੈ ਜੀ।
ਨਹੀਂ ਬਿਲਕੁਲ।
ਇਹ ਤਾਂ ਇੱਕ ਐਂ ਹੋ ਜਾਂਦਾ ਬਈ ਵੀ ਚੱਲੀ ਜਾਂਦਾ ਸਿਸਟਮ।
ਹੂੰ
ਜੇ ਆਪਾਂ ਕਹਿ ਦਈਏ ਰੱਖਣ ਨੂੰ ਤਾਂ ਆਪਾਂ ਅੱਜ ਐਂ ਵੀ ਕਹਿ ਦਿੰਦੇ ਆ ਵੀਰੇ ਵੀ ਆਪਾਂ ਫੀਸ ਨਹੀਂ ਲੈਂਦੇ, ਫ੍ਰੀ ਹੈ, ਤਾਂ ਤੁਹਾਡੇ ਵਾਲੀ ਗੱਲ ਉਹੀ ਅਗਲੇ ਦੇ ਦਿਮਾਗ 'ਚ ਜਾਂਦੀ ਹੈ ਯਾਰ ਫੀਸ ਪਤਾ ਨਹੀਂ ਕਾਹਤੋਂ ਨਹੀਂ ਲੈ ਰਹੇ, ਕੋਈ ਦਿੱਕਤ ਹੋਊ ਕੋਈ।
ਵੀ ਘੋੜਾ ਮਾੜਾ ਆ ਜਾਂ ਕੁਛ ਹੈ ਨਾ, ਕਿ ਜਿੱਦਾਂ ਹੁਣ ਮੈਂ ਦੇਖਿਆ ਇਹ ਆਮ ਨਾਰਮਲੀ ਇੱਕੀ ਹਜ਼ਾਰ ਜਾਂ ਆਪਾਂ ਇਕੱਤੀ ਹਜ਼ਾਰ ਰੱਖਦੇ ਆ ਸਾਰੇ ਏਡੇ ਘੋੜੇ ਦੀ ਫੀਸ ਹਨਾ।
ਹਾਂ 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 ਬਾਈ, ਹਾਂ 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 ਇਕੱਤੀ ਹਜ਼ਾਰ ਹਾਂ ਰੱਖਦੇ ਆ ਬਾਈ। ਹਾਂ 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 ਬਾਈ, ਹੁਣ ਇਹ ਇੱਕੀ ਦੀ ਚੱਲਦਾ, ਹਾਂ ਇੱਕੀ ਦੀ ਚੱਲ ਰਿਹਾ ਸੀ ਬਈ।
ਅਸਲ ਯਾਰ ਅਠਾਹਠ ਇੰਚ ਬਹੁਤ ਵੱਡਾ ਹੋ ਜਾਂਦਾ।
ਇੱਕੀ ਤੋਂ ਆਪਾਂ ਤਾਂ ਇੱਕ ਐਂ ਕਰੀਏ ਬਈ ਵੀ ਗਿਆਰਾਂ ਹਜ਼ਾਰ ਰੁਪਇਆ ਵੀ ਚਲੋ ਆਪਣੇ ਘਰੇ ਆਇਆ ਜੀ, ਚੱਲੇ ਘੋੜਾ, ਘੋੜੀਆਂ ਭਰਾਉਣੀਆਂ ਨੇ ਆਪਾਂ ਤਾਂ ਵੱਧੋ ਵੱਧ ਜੀ, ਤਾਂ ਆਪਾਂ ਨੂੰ ਉਹਦੇ ਨਾਲ ਵੀ ਕੋਈ ਇਤਰਾਜ਼ ਨਹੀਂ। ਫੀਸ ਵਾਲਾ ਤਾਂ ਕੋਈ ਹੈ ਹੀ ਨਹੀਂ ਬਈ ਵੀ ਆਪਾਂ ਨੂੰ ਫੀਸ ਤੇ ਖੜੇ ਆ ਜਾਂ ਫੀਸ ਦੇ ਅਕੋਰਡਿੰਗ ਹੀ ਕੰਮ ਚੱਲੂਗਾ।
ਬਿਲਕੁਲ। ਪਹਿਲਾਂ ਤਾਂ ਨਾ ਇੱਕ ਆਹ ਦੇਖੋ ਬਈ, ਇਹ ਨਾ ਮੈਂ ਫੋਟੋ ਵੀ ਸਪੈਸ਼ਲ ਲਾਉਂਗਾ ਕਿ ਕਿੱਡਾ ਘੋੜਾ ਹੋਊਗਾ ਇਹ, ਇਹਦੀ ਆ ਐਡੀ ਖੁਰੀ ਆ, ਮੇਰੇ ਹੱਥ ਜਿੱਡੀ ਪੂਰੀ ਖੁਰੀ ਆ, ਹਨਾ ਬਈ।
ਹਾਂਜੀ ਬਈ, ਇਸੇ ਦੀ ਪੱਟੀ ਗਈ ਆ, ਰਾਤ ਇਹ ਪੱਟੀ ਆ ਜਦੋਂ ਅਸੀਂ ਘੋੜਾ ਦੇਖ ਰਹੇ ਸੀ, ਇਹਨੇ ਉਸੇ ਟਾਈਮ ਪਟਾਈ ਹੈ ਤੇ ਆਪਾਂ ਤਾਂ ਹੀ ਇਹ ਵੀਡੀਓ 'ਚ ਦਿਖਾਈ ਹੈ ਹਨਾ ਵੀਰੇ, ਵੀ ਪਤਾ ਲੱਗ ਜਾਂਦਾ ਹੈ।
ਇਹ ਇਹਦੀ ਆ ਪੱਟ ਹੋਈ ਸੀ ਇਹ ਇੱਕ। ਹਾਂ, ਇਹ ਤਾਂ ਹੁਣ ਜਿਹੜੇ ਬਾਈ, ਇਹ ਤਾਂ ਬਾਈ ਜਿਹੜੇ ਖੁਰੀਆਂ ਲਾਉਂਦੇ ਹੋਊਗੇ ਉਹਨਾਂ ਨੂੰ ਪਤਾ ਹੋਊ ਕਿੰਨੇ ਨੰਬਰ ਹੋਊਗੀ ਨਾ।
ਇਹ ਬਾਈ ਛੇ ਨੰਬਰ ਤੋਂ ਉੱਪਰ ਹੈ ਇਹ, ਛੇ ਛੇ ਆ ਬਈ, ਛੇ ਜ਼ੀਰੋ ਆ।
ਕਹਿੰਦਾ ਛੇ ਹੀ ਲੱਗਦੀ ਆ।
ਹਾਂ ਬਈ, ਇਹ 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 ਦੁੱਲੇ ਦਾ ਬਈ ਬਈ ਐਡਾ ਹੀ ਪੈਰ, ਐਡੀ ਖੁਰੀ ਆ ਉਹਦੇ ਤਕਰੀਬਨ।
ਅੱਛਾ,
ਕੋਈ ਮਾੜਾ ਮੋਟਾ ਦੇਖੋ ਕੋਈ ਹਨਾ ਉਹ ਉੱਪਰ ਨੀਚੇ ਹੋ ਸਕਦਾ, ਪਰ ਸਾਈਜ਼ ਬਹੁਤ ਵੱਡਾ ਹੋ ਗਿਆ ਵੀਰੇ ਸੁੰਬ ਦਾ। ਛੇ ਨੰਬਰ ਕਹਿਣਾ ਸੌਖਾ ਨਹੀਂ ਹੈਗਾ ਵੀਰੇ।
ਛੇ ਨੰਬਰ ਸਾਈਜ਼ ਬਈ ਆ, ਹੱਥ ਜਿੱਡਾ ਪੂਰਾ ਆ।
ਹਾਂ
ਦੇਖੋ ਮੈਂ ਫੋਟੋ ਵੀ ਸਪੈਸ਼ਲ ਪਾਉਂਗਾ।
ਹਾਂ ਬਈ, ਮਜ਼ਬੂਤ ਬਹੁਤ ਹੈ ਘੋੜਾ ਹਨਾ।
ਹਾਂ,
ਹੁਣ ਜਿਹਦੇ ਖੁਰੀ ਐਡੀ ਲੱਗੀ ਆ ਮਜ਼ਬੂਤ ਹੋਊਗਾ ਹੀ ਬਾਈ।
ਮਜ਼ਬੂਤੀ ਦਾ ਬਾਈ ਸੁੰਬ ਵਗੈਰਾ ਤਾਂ ਦੱਸੇ ਦੇ ਦਿੰਦੇ ਆ ਸਾਰਾ ਕੁਝ ਹਨਾ।
ਹਾਂ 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 ਬਾਈ, ਹਾਂ ਬਾਈ, ਹਾਂ ਬਾਈ, ਹਾਂਜੀ,
ਹੁਣ ਬਾਪੂ ਜੋਰਾ ਸਿੰਘ ਕਿਹੜਾ ਸਾਰਾ ਘੋੜਾ ਉਹ ਫਰੋਲਦਾ ਹੈਗਾ, ਉਹ ਕੱਲਾ ਸੁੰਬ ਦੇਖ ਕੇ ਦੱਸ ਦਿੰਦਾ ਸੀ ਕਿ ਮੇਰਾ ਮੱਝੂ ਕੇ ਲੈਂਦਾ ਹੈ ਕਿ ਨਹੀਂ ਹੈ ਹਨਾ।
ਹਾਂ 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 ਬਾਈ, ਹਾਂ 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 ਬਾਈ, ਹਾਂ ਬਾਈ। ਬਾਈ ਐਂ ਹੋ ਜਾਂਦਾ, ਤੁਹਾਨੂੰ ਮੈਂ ਦੱਸਦਾ, ਜਦੋਂ ਘੋੜਾ ਵੱਡਾ ਹੋ ਜਾਂਦਾ ਹੈ ਹਨਾ, ਤਾਂ ਦੇਖੋ ਮਾੜਾ ਮੋਟਾ ਕੋਈ ਸਪੌਟ ਨੇ ਉਹ ਵੀ ਲੁਕ ਜਾਂਦੇ ਨੇ, ਠੀਕ ਹੈ।
ਹੂੰ ਹੂੰ
ਜੇ ਹੁਣ ਆਪਾਂ ਕਹਿ ਦਾਂਗੇ ਆਪਣਾ ਘੋੜਾ ਸਪੌਟਲੈਸ ਨਹੀਂ ਹੈਗਾ ਜੀ, ਐਦੂ ਪਹਿਲਾਂ ਜਿਹੜਾ ਸਾਨੇ ਲੈ ਕੇ ਬਾਈ ਜੱਸੀ ਤੋਂ ਦਿੱਤਾ ਵਕੀਲ ਨੂੰ, ਸਪੌਟਲੈਸ ਸੀ ਬਿਲਕੁਲ, ਠੀਕ ਹੈ ਜੀ।
ਹੂੰ ਹੂੰ
ਇਹ 'ਚ ਮਾੜੇ ਮੋਟੇ ਦਾਣੇ ਹੈਗੇ ਨੇ, ਤੇ ਇਹ ਬਈ ਬਾਕੀ ਪੱਖਾਂ ਤੋਂ ਮਜ਼ਬੂਤ ਬਹੁਤ ਹੈ ਹਨਾ, ਗਰਦਨ ਦੀ ਬਹੁਤ ਜ਼ਿਆਦਾ ਕੁਆਲਿਟੀ ਆ, ਤੁਹਾਨੇ ਦੇਖੀ ਆ, ਜਮੀ ਮੋਰੇ ਬਣ ਕੇ ਖੜ ਜਾਂਦਾ ਹੈ ਹਨਾ, ਤੇ ਸੁੰਬਾਂ ਦੀ ਬਹੁਤ ਵੱਡਾ ਸੁੰਬਾ ਹੈ ਹਨਾ, ਤੇ ਸਾਰੇ ਪਾਸਿਓਂ ਦੇਖ ਕੇ ਬਾਡੀ ਸਟਰਕਚਰ ਬਹੁਤ ਵੱਡਾ ਬਈ ਹਨਾ।
ਹੂੰ ਹੂੰ ਬਿਲਕੁਲ।
ਤਾਂ ਵੀ ਜੇ ਆਪਾਂ ਕੱਲਾ ਕਹੀਏ ਵੀ ਸਪੌਟਲੈਸ ਹਨਾ, ਉਹ ਵੀ ਨਹੀਂ ਹੈਗੀ। ਜੇ ਮੈਨੂੰ ਲੱਗਦਾ ਵੀ ਇਹ ਸਪੌਟਲੈਸ ਹੁੰਦਾ ਤਾਂ ਸ਼ਾਇਦ ਇਹ ਸਾਡੇ ਕਰਮਾਂ 'ਚ ਵੀ ਨਾ ਹੁੰਦਾ, ਤੇ ਕਿਉਂ ਇਹ ਫਿਰ ਸ਼ੋਅ ਕੁਆਲਿਟੀ ਹੋਣਾ ਸੀਗਾ, ਫਿਰ ਇਹਨੇ ਹੋਣਾ ਹੀ ਕਿਤੇ ਸੀਗਾ ਜੀ।
ਹੂੰ ਬਿਲਕੁਲ। ਫਿਰ ਤਾਂ ਜਿੰਨੇ ਤੁਸੀਂ ਰੁੱਗ ਭਰ ਕੇ ਲਾ ਕੇ ਆਏ ਹੋ, ਉਹ ਦੁੱਗਣੇ ਰੁੱਗ ਹੋ ਜਾਣੇ ਹਨਾ।
ਉਹ ਬਾਈ ਦੁੱਗਣੇ ਤਾਂ ਮੈਨੂੰ ਲੱਗਦਾ ਵੀ ਪੰਜ ਸੱਤ ਗੁਣੇ ਹੋ ਜਾਂਦੇ। ਹੁਣ ਬਾਈ ਇਹਦਾ ਬਾਪ ਸੀਗਾ ਹਨਾ, ਉਹਦੇ ਵੀ ਹੈਗੀ ਸੀ, ਉਹ ਰਿਲਾਇੰਸ 'ਚ ਗਿਆ ਹਨਾ, ਉਹ ਉਹ ਮਜ਼ਬੂਤੀ ਕਰਕੇ ਵੱਡਾ ਹੋਣ ਕਰਕੇ ਗਿਆ ਬਾਈ।
ਬਿਲਕੁਲ ਬਿਲਕੁਲ। ਹੂੰ
ਹਾਂ
ਬਿਲਕੁਲ ਬਈ, ਹੋਰ ਨਹੀਂ ਚਲੋ ਸਪੋਰਟ ਤਾਂ ਉਹਦੇ ਵੀ ਸ਼ਿਫਟਾਂ ਕਰੀ ਸੀਗਾ ਹਨਾ।
ਹਾਂ ਹਾਂ ਹੈਗਾ ਸੀ ਬਾਈ, ਹੈਗਾ ਸੀ।
ਤੇ
ਵੱਡੇ ਘੋੜੇ ਬਈ ਜਿਹੜੇ ਜ਼ਿਆਦਾ ਵੱਡੇ ਨੇ ਹਨਾ, ਕੋਈ ਦੇਖੋ ਅੱਜ ਦੀ ਡੇਟ 'ਚ ਆਪਾਂ ਕਹਿ ਦਈਏ ਹਨਾ ਵੀ ਜ਼ਿਆਦਾ ਕੋਈ ਉਹਨੇ ਮਤਲਬ ਟਾਵੇਂ ਟੱਲੇ ਤਾਂ ਹੈਗੇ ਨੇ।
ਹੂੰ
ਹੁਣ ਵੱਡੇ ਘੋੜੇ ਜੇ ਆਪਾਂ ਦਿਲਬਾਗ ਦੀ ਮਿੱਡੇ ਵਾਲੇ ਦੀ ਗੱਲ ਕਰ ਲਈਏ, ਕਿੱਡਾ ਘੋੜਾ ਜੀ ਹਨਾ, ਦਾਗ ਹੈਗੇ ਨੇ ਜ਼ਰੂਰ, ਆਪਾਂ ਐਂ ਨਹੀਂ ਕਹਿੰਦੇ ਵੀ ਉਹ ਆਪਾਂ ਉਹ ਆਪਣੇ ਘਰੇ ਸਮਾਂ ਆਪਣੇ ਮਿੱਤਰ ਦੇ ਘਰੇ ਉਹਦੇ ਦੋ ਤਿੰਨ ਰਿਜ਼ਲਟ ਖੜੇ ਨੇ, ਆਪਾਂ ਉਹ ਤੋਂ ਦੋ ਤਿੰਨ ਘੋੜੀਆਂ ਭਰਾਈਆਂ ਨੇ ਜੀ।
ਹੂੰ ਹੂੰ
ਜੇ ਅਸੀਂ ਐਂ ਸੋਚਦੇ ਵੀ ਇਹਦੇ ਯਾਰ ਦਾਣੇ ਨੇ ਹਨਾ, ਤਾਂ ਸ਼ਾਇਦ ਨਾ ਸਾਡੇ ਘਰੇ ਜਿੱਡਾ ਉਹਨੇ ਬੱਚਾ ਜਨਮ ਦੇਤਾ, ਸ਼ਾਇਦ ਨਾ ਇਹ ਓਡਾ ਜੰਮਦਾ ਹਨਾ।
ਹੂੰ ਹੂੰ ਬਿਲਕੁਲ।
ਤੇ ਬਹੁਤ ਘੋੜਿਆਂ ਦੇ ਨੇ, ਕਿਹਦੇ ਕਿਹਦੇ ਬਈ ਨਾਂ ਲਈਏ, ਪਰ ਐਂ ਵੀ ਸਾਰੇ ਵੀ ਸਪੋਟਲੈਸ ਨਹੀਂ ਹੁੰਦੇ। ਦੇਖੋ ਸਾਰੀ ਬਈ ਸ਼ੋਅ ਕੁਆਲਿਟੀ ਨਹੀਂ ਹੁੰਦੇ ਹਨਾ, ਜੇ ਆਪਾਂ ਕਹੀਏ ਵੀ ਸਾਰੀ ਉਹ ਹੋਣਗੇ, ਸਾਰੀ ਸਾਰੀ ਜਿਹੜੇ ਸ਼ੋਅ ਕੁਆਲਿਟੀ ਨਹੀਂ ਹੁੰਦੇ, ਸਾਰੀ ਬਰੀਡਰ ਨਹੀਂ ਹੁੰਦੇ, ਮਤਲਬ ਪੈਦਾ ਕਰਨ ਵਾਲੇ ਨਹੀਂ ਹੁੰਦੇ ਹਨਾ।
ਹੂੰ ਬਿਲਕੁਲ।
ਸਾਰਿਆਂ ਦੀ ਆਪਦਾ ਵੱਡਾ ਸਟਰਕਚਰ ਨਹੀਂ ਹੁੰਦਾ, ਕਿਸੇ 'ਚ ਕੁਛ ਹੈ, ਕਿਸੇ 'ਚ ਕੁਛ ਹੈ, ਕਿਸੇ ਦੇ ਪੈਰ ਮਜ਼ਬੂਤ ਆ ਗਏ, ਕਿਸੇ ਦੀ ਗਰਦਨ ਆ ਗਈ, ਕਿਸੇ ਦੀ ਬਾਡੀ ਆ ਗਈ ਹਨਾ, ਸਾਰਿਆਂ ਦਾ ਅੱਡੋ ਅੱਡ ਸਿਸਟਮ, ਅੱਡੋ ਅੱਡ ਅਕੋਰਡਿੰਗ ਹੋ ਜਾਂਦਾ ਜੀ ਬਾਈ।
ਹੋ ਸਕਦਾ ਹੈ ਕਈ ਵਾਰ ਐਂ ਹੁੰਦਾ ਕਿ ਘੋੜਾ ਬਾਹਲਾ ਹੀ ਸੁਨੱਖਾ ਹੋਵੇ ਪਰ ਰਿਜ਼ਲਟ ਗਲਤ ਆ ਜਾਵੇ ਹਨਾ।
ਹਾਂ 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 ਬਹੁਤ ਬਾਈ ਨਾਮੀ ਤੋਂ ਨਾਮੀ ਦੇ ਐਵੇਂ ਦੇ ਹੋਏ ਨੇ ਹਨਾ।
ਹੁੰਦੇ ਆ ਬਹੁਤਿਆਂ ਘੋੜਿਆਂ ਦੇ ਇਦਾਂ ਹੋ ਜਾਂਦੇ ਆ ਕਿ ਘੋੜਾ ਸੁਨੱਖਾ ਹੁੰਦਾ ਪਰ ਰਿਜ਼ਲਟ ਵਿੱਚ ਕਦੇ ਨਾ ਕਦੇ ਕੁਛ ਨਾ ਕੁਛ ਫਾਲਟ ਆਉਣ ਲੱਗ ਪੈਂਦਾ।
ਹਾਂ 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 ਬਾਈ ਵਿੱਚ ਘੋੜੇ ਇਹ ਜਿਹੇ ਵੀ ਨੇ ਜਿਹੜੇ ਆਪ ਉਨਾਹਠ ਉਨਾਹਠ ਇੰਚ ਦੇ ਨੇ, ਬੱਚੇ ਬਹੁਤ ਵੱਡੇ ਪੈਦਾ ਕਰਤੇ ਔਰ ਬਹੁਤ ਸੋਹਣੇ ਬੱਚੇ ਪੈਦਾ ਕਰਦੇ ਹਨਾ। ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਜਿਹੜੇ ਹੁਣ ਕੰਮ ਕਰਦੇ ਨੇ, ਕੋਈ ਬਈ ਅਣਜਾਣ ਤਾਂ ਹੈ ਨਹੀਂ ਹਨਾ।
ਹਾਂ, ਬਹੁਤ ਚਲੋ ਨਾਮ ਕਾਹਨੂੰ ਲੈਣਾ ਆਪਾਂ, ਪਰ ਨਾਮੀ ਘੋੜੇ ਵੀ ਹੈਗੇ ਆ ਜਿਹੜੇ ਬਹੁਤ ਸੁਨੱਖੇ ਆ ਤੇ ਉਹਨਾਂ ਦਾ ਰਿਜ਼ਲਟ ਨਹੀਂ।
ਹਾਂ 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 ਹਾਂ
ਕਈ ਇਹੋ ਜਿਹੇ ਵੀ ਘੋੜੇ ਹੈਗੇ ਆ ਜਿਨ੍ਹਾਂ ਦਾ ਨਾਮ ਸਿਰਫ ਉਹਨਾਂ ਦੇ ਰਿਜ਼ਲਟਾਂ ਕਰਕੇ ਬਣਿਆ, ਉਹ ਆਪ ਕੁਛ ਵੀ ਨਹੀਂ ਸੀਗੇ ਹਨਾ ਐਡੇ।
ਹਾਂ ਹਾਂ ਆਪ ਕੁਛ ਵੀ ਨਹੀਂ ਸੀ। ਹਾਂ, ਕੋਈ ਕਈ ਘੋੜੇ ਹੁੰਦੇ ਆ ਵੀਰੇ ਆਪਦੇ ਦਮ ਤੇ ਚੱਲਦੇ ਨੇ, ਕਈ ਘੋੜੇ ਮਤਲਬ ਪੈਸੇ ਦੇ ਦਮ ਤੇ ਚੱਲ ਜਾਂਦੇ ਨੇ, ਕਈ ਘੋੜੇ ਕੀਲੇ ਦੇ ਦਮ ਤੇ ਚੱਲ ਜਾਂਦੇ ਨੇ, ਸਾਰੇ ਅੱਡੋ ਅੱਡ ਕੈਟਾਗਰੀਆਂ ਨੇ ਬਈ ਹਨਾ, ਐਂ ਹੋ ਜਾਂਦਾ ਜੀ।
ਬਿਲਕੁਲ। ਤੇ ਪਰ ਜ਼ਿਆਦਾ ਵਧੀਆ ਉਦੋਂ ਲੱਗਦਾ ਜਦੋਂ ਘੋੜਾ ਰਿਜ਼ਲਟ ਦੇ ਨਾਮ ਤੇ ਚੱਲੇ, ਰਿਜ਼ਲਟ ਦੇ ਨਾਮ ਤੇ ਚੱਲੇ ਤਾਂ ਉਦੋਂ ਸੋਹਣਾ ਲੱਗਦਾ ਉਦੋਂ।
ਰਿਜ਼ਲਟ ਦੇ ਨਾਂ ਤੇ। ਹਾਂ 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 ਲਾਲ ਰਤਨ ਦੇ ਬਈ, ਲਾਲ ਰਤਨ ਆਪਦੇ ਦਮ ਤੇ ਚੱਲਿਆ, ਮੰਨ ਲਓ ਉਹਦੇ ਰਿਜ਼ਲਟ ਬਹੁਤ ਚੰਗੇ ਆਏ ਨੇ ਹਨਾ। ਹੁਣ ਬਾਈ ਜੱਸੀ ਉਰੀਆਂ ਕੋਲੇ ਖੜਾ, ਕਿੱਡਾ ਚੰਗਾ ਵਛੇਰਾ ਬਾਈ।
ਬਹੁਤ ਸੋਹਣਾ ਜੀ ਬਾਈ, ਬਹੁਤ ਸੋਹਣਾ, ਦੇਖ ਕੇ ਵੀ ਰੂਹ ਖੁਸ਼ ਹੁੰਦੀ ਉਹਨੂੰ ਹਨਾ।
ਹਾਂ ਬਹੁਤ, ਹਾਂ ਹਾਂ ਹੁੰਦੀ ਹੈ ਬਾਈ। ਹਾਂ, ਸਮਾਈ ਵੀ ਹੈ ਬਾਈ ਉਹਨਾਂ ਦੀ ਹਨਾ, ਮਤਲਬ ਮਿਹਨਤ ਵੀ ਹੈ, ਕੋਈ ਇਹ ਨਹੀਂ ਹੈਗਾ ਵੀਰੇ ਕੱਲਾ ਮਿਹਨਤ ਵੀ ਕਰੀ ਹੋਈ ਆ ਬਈ, ਮਿਹਨਤ ਵੀ।
ਔਰ ਹਾਂਜੀ ਲਾਲ ਰਤਨ ਦੇ ਐਨ ਬਰਾਬਰ ਹੀ ਹੋਏ ਆ ਉਹ, ਆਪਾਂ ਕਹਿ ਨਹੀਂ ਸਕਦੇ ਵੀ ਉਹ ਤੋਂ ਇੱਕ ਰੱਤੀ ਵੀ ਘੱਟ ਹੋਊਗਾ ਹਨਾ, ਜਿੰਨਾ ਮਤਲਬ ਇਹ ਤਾਂ ਬਿਲਕੁਲ।
ਹਾਂ ਬਈ ਹਾਂ ਹਾਂ ਹਾਂ, ਨਾ ਨਾ ਘੱਟ ਨਹੀਂ ਹੈਗਾ ਵੀਰੇ। ਹਾਂ ਇੱਕ ਹੀ ਹੋਊਗਾ, ਉੱਨੀ ਨਹੀਂ ਹੋਊਗਾ ਵੀਰੇ ਇਹ।
ਇਹ ਤਾਂ ਆਪਣੇ ਏਆਲੀ ਵਾਲੇ ਬਾਈ ਨੂੰ ਬਹੁਤ ਮੁਬਾਰਕਾਂ ਕਿ ਉਹਦੀ ਹਨਾ ਚੀਜ਼ ਜਿਹੜੀ ਆ ਬੋਲਦਾ ਹੁਣ।
ਹਾਂ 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 ਵੀਰੇ ਉਹਦਾ ਹਾਂ ਬਹੁਤ ਬਾਈ ਇਹ ਇਹ ਬਸ਼ੇਰੇ ਨੂੰ ਦੇਖ ਕੇ ਬਾਈ ਨੂੰ ਵੀ ਪਤਾ ਹੈ ਵੀ ਇਹ ਬਸ਼ੇਰੇ ਨੂੰ ਦੇਖ ਕੇ ਲਾਲ ਰਤਨ ਤੋਂ ਬਹੁਤ ਘੋੜੀਆਂ ਮਿਲੀਆਂ ਜੱਸੀ ਉਰੀਆਂ ਵਾਲੇ ਨੂੰ ਦੇਖ ਕੇ।
ਹੂੰ ਹੂੰ
ਜੇ ਹੁਣ ਕਿਸੇ ਦੇ ਘਰੇ ਕੋਈ ਚੰਗਾ ਜਨਮ ਹੋਊਗਾ ਤਾਂ ਉਹਨੂੰ ਦੇਖ ਕੇ ਘੋੜੇ ਕੋਲੇ ਘੋੜੀਆਂ ਜਾਂਦੀਆਂ ਨੇ, ਕੋਈ ਛੋਟੀ ਗੱਲ ਨਹੀਂ ਹੈਗੀ ਬਾਈ।
ਬਿਲਕੁਲ ਵੀਰੇ, ਇਹ ਤਾਂ ਵੀਰੇ ਆਪਣੀ ਇੱਕ ਦੁਕਾਨਦਾਰੀ ਆ ਇੱਕ ਕਿਸਮ ਦਾ, ਜੇ ਆਪਾਂ ਕਿਸੇ ਗਾਹਕ ਨੂੰ ਸਹੀ ਚੀਜ਼ ਦਵਾਂਗੇ ਨਾ ਤਾਂ ਉਹ ਦੋ ਹੋਰ ਲੈ ਕੇ ਆਊਗਾ।
ਹਾਂ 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 ਲੈ ਕੇ ਆਊਗਾ ਬਾਈ, ਲੈ ਕੇ ਆਊ ਬਾਈ।
ਜੇ ਇਹ ਦੁਕਾਨਦਾਰੀ ਵੱਲ ਨੂੰ ਇਸ ਚੀਜ਼ ਨੂੰ ਚੱਲਣਾ।
ਹੁਣ ਤੁਹਾਨੂੰ ਮੈਂ ਦੱਸਦਾ ਵੀ ਆਪਣੀ ਨਾ ਗੱਲ ਬਾਈ, ਆਹ ਬਾਈ ਬੈਠਾ ਦਲਜੀਤ ਹੈ ਬਾਈ ਹਨਾ, ਇਹ ਇਹ ਬਾਈ ਇਹਦਾ ਪਿੰਡ ਟਾਹਲੀਆਂ ਤੇ ਆਹ ਮੁੰਡਾ ਪੱਗ ਵਾਲਾ ਜੀ ਹਨਾ।
ਹੂੰ ਹੂੰ ਓਕੇ।
ਤੁਹਾਨੂੰ ਮੈਂ ਗੱਲ ਦੱਸਦਾ ਬਾਈ ਵੀ ਹੁਣ ਤੁਹਾਨੂੰ ਦੁਕਾਨਦਾਰੀ ਵਾਲੀ ਗੱਲ ਕਰੀ ਆ ਹਨਾ ਬਾਈ।
ਹੂੰ
ਮੈਂ ਬਾਈ ਮੇਰੇ ਕੋਲ ਪਹਿਲੀ ਵਾਰ ਆਇਆ ਕੋਈ ਮਤਲਬ ਬੰਦਾ ਸੀਗਾ, ਆਪਾਂ ਕਿਸੇ ਦਾ ਉਹੀ ਗੱਲ ਨਾਮ ਕਾਹਨੂੰ ਲੈਣਾ ਹੈ ਹਨਾ, ਉਹਨੂੰ ਵੀ ਪਤਾ ਹੈ, ਸਾਰਿਆਂ ਨੂੰ ਇਹ ਪਤਾ ਜੀ ਬਾਈ ਬੰਦਾ ਮਤਲਬ ਉਹਦਾ YouTube ਵੀ ਚੈਨਲ ਹਨਾ।
ਹੂੰ ਹੂੰ
ਮੈਂ ਤਾਂ ਖੁੱਲ ਕੇ ਕਹਿਣਾ ਹੁੰਦਾ ਵੀ ਚੱਲ ਨਾਮ ਨਹੀਂ ਲੈਂਦਾ, ਅਗਲੇ ਨੂੰ ਪਤਾ ਲੱਗ ਜੂ ਵੀ ਕੌਣ ਹੈ। ਤੇ ਉਹਦਾ ਚੈਨਲ ਬਾਈ ਇਹਨਾਂ ਨੂੰ ਘੋੜੀ ਦਵਾਵੇ, ਉਹਦੇ ਮੂਰਲੇ ਪੈਰ ਵੀ ਇਸ ਤਰ੍ਹਾਂ ਹਨਾ, ਕਮਾਣੀਆਂ ਬਣੀਆਂ ਹੋਈਆਂ, ਗਾਮਚੀਆਂ ਬੈਠੀਆਂ ਹੋਈਆਂ, ਪਿਛਲੇ ਵੀ ਇਸ ਤਰ੍ਹਾਂ, ਮਤਲਬ ਵਿਚਾਲੋਂ ਐਂ ਘੋੜੀ ਨਾ ਉਹਦੀਆਂ ਲੱਤਾਂ ਕੰਮਦੀਆਂ ਹਨਾ ਵੀਰੇ।
ਹੂੰ ਹੂੰ ਹੂੰ
ਤਾਂ ਇਹਨਾਂ ਨੂੰ ਕਹਿੰਦਾ ਵੀਰੇ ਪੱਚੀ ਹਜ਼ਾਰ ਦੀ ਘੋੜੀ ਲੈ ਲਓ ਹਨਾ।
ਹੂੰ
ਇਹ ਘੁੰਮ ਘਮਾ ਕੇ ਬਈ ਮੇਰੇ ਕੋਲੇ ਆ ਗਏ ਦਵਾਈ ਖਾ ਲਾ ਕਿ ਮੇਰਾ ਰਿਲੇਸ਼ਨ ਉਹਦੇ ਰਾਹੀਂ ਇਹਨਾਂ ਨਾਲ ਬਣਿਆ ਹਨਾ।
ਹੂੰ
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਤੁਸੀਂ ਘੋੜੀ ਲੈ ਰਹੇ ਹੋ, ਤੁਸੀਂ ਅੱਜ ਥੋੜੇ ਜਿਹੇ ਪੈਸੇ ਹੋਰ ਪਾ ਲਓ ਹਨਾ, ਤਾਂ ਤੁਹਾਨੂੰ ਉਹ ਕਮ ਸੇ ਕਮ ਗੱਬ ਮੰਨ ਲਓ ਬੱਚੇ ਦਾ ਸਾਈਡ ਤੇ ਰਹਿ ਗਿਆ, ਉਹ ਪਤਾ ਨਹੀਂ ਘੋੜੀ ਗੱਭਣ ਦੀ ਖਾਲੀ ਤੀ, ਮੈਨੂੰ ਨਹੀਂ ਪਤਾ।
ਹੂੰ
ਮੈਂ ਕਿਹਾ ਵੀ ਕਮ ਸੇ ਕਮ ਤੁਹਾਨੂੰ ਸਵਾਰੀ ਤਾਂ ਕਰਾਊ ਨਾ ਹਨਾ, ਤੁਸੀਂ ਕੱਖ ਪਾਓਗੇ, ਹਾਂ ਤੁਹਾਡਾ ਐਂ ਤਾਂ ਹੋਊਗਾ ਪਿੰਡ 'ਚ ਗੇੜਾ ਲੈ ਲੈ ਕੇ ਕੱਢਣਗੇ ਉਹ, ਇਹ ਤਾਂ ਨਹੀਂ ਹੋਊਗਾ ਤੁਸੀਂ ਪਿੰਡ 'ਚੋਂ ਉਹਨੂੰ ਮੈਂ ਕਿਹਾ ਘੋੜੀ ਲੈ ਲਓ, ਤੁਸੀਂ ਆਪਦੇ ਘਰੋਂ ਬਾਹਰੇ ਨਹੀਂ ਕੱਢਦੇ ਹੈਗੇ।
ਹੂੰ ਸ਼ੌਂਕ ਪੂਰਾ ਤਾਂ ਕਰੂਗਾ।
ਇਹ ਕਹਿੰਦੇ ਬਈ ਹਾਂ ਸਹੀ ਗੱਲ ਹੈ।
ਹੂੰ
ਇਹਨਾਂ ਨੂੰ ਘੋੜੀ ਤੇ ਚਾੜਿਆ ਜੀ, ਸਵਾਰੀ ਕਰੀਏ, ਘੋੜੀ ਲੈ ਗਏ ਮੇਥੋਂ ਹਨਾ ਪਚਵੰਜਾ ਹਜ਼ਾਰ ਰੁਪਈਏ ਦੀ ਘੋੜੀ ਲੈ ਗਏ ਜੀ।
ਹੂੰ
ਦੂਜੀ ਵਾਰੀ ਥੋੜੇ ਦਿਨਾਂ ਬਾਅਦ, ਮਤਲਬ ਦੋ ਮਹੀਨਿਆਂ ਬਾਅਦ ਇਹ ਮੈਨੂੰ ਕਹਿੰਦੇ ਬਈ ਮੈਂ ਇਹਨਾਂ ਤੋਂ ਗਾਈਆਂ ਲੈ ਲਈਆਂ, ਇਹਨਾਂ ਦਾ ਗਾਈਆਂ ਦਾ ਫਾਰਮ ਸੀ, ਇੱਕ ਗਾਂ ਲੈ ਲਈ ਇਹਨਾਂ ਦੇ।
ਹੂੰ
ਮੇਰੇ ਕੋਲ ਵੀਰੇ ਘੋੜੀ ਬਹੁਤ ਮਤਲਬ ਠੀਕ ਘੋੜੀ, ਬਹੁਤ ਚੰਗੇ ਘੋੜੇ ਤੋਂ, ਸੂਰਜ ਤੋਂ ਮਿਆਲਾਂ ਵਾਲੇ ਤੋਂ ਗੱਭਣ ਤੇ ਆਈ।
ਹੂੰ
ਮੈਂ ਇਹਨੂੰ ਕਿਹਾ, ਮੈਂ ਕਿਹਾ ਦਲਜੀਤ ਘੋੜੀ ਤੇਰੇ ਲੈਣ ਦੀ ਹੈ, ਵੀ ਜੇ ਤੂੰ ਲੈ ਸਕਦਾ ਦੇਖ ਲੈ ਹਨਾ। ਇਹਨੇ ਕੀ ਕਰਿਆ ਜੀ, ਇਹਨੇ ਘੋੜੀ ਲੈ ਗਿਆ ਮੇਰੇ ਤੋਂ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਮੈਂ ਦਿੱਤੀ ਹਨਾ।
ਹੂੰ
ਮੈਂ ਉੱਪਰ ਦੂਜੀ ਘੋੜੀ ਵੀ ਕੱਟ ਲਈ ਤੇ ਪੈਸਿਆਂ ਦਾ ਲੈਣ ਦੇਣ ਸੀ, ਇਹਨੇ ਮੈਨੂੰ ਨਗਦ ਦੇ ਤੇ ਜੀ।
ਹੂੰ
ਬਈ ਇਹਨੂੰ ਲੋਕ ਕਹਿਣ ਲੱਗ ਗਏ ਬਈ ਤੈਨੂੰ ਤਾਂ ਠੱਗ ਲਿਆ, ਤੈਨੂੰ ਐਂ ਕਰ ਲਿਆ, ਐਂ ਕਰ ਲਿਆ ਹਨਾ, ਇੰਨੇ ਦੀ ਘੋੜੀ ਕਿੱਥੇ ਆਏ ਆ ਬਾਹ। ਇਹ ਮੈਨੂੰ ਵਿਚਾਰਾ ਇਹ ਤਾਂ ਕਹੇ ਨਾ ਹਨਾ, ਹੁਣ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਜੀ। ਮੈਂ ਹਾਂ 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 ਮੈਂ ਕਿਹਾ ਦਲਜੀਤ ਕੋਈ ਗੱਲ ਨਹੀਂ, ਜੇ ਤੈਨੂੰ ਐਂ ਲੱਗਦਾ ਤੂੰ ਹਜੇ ਮੇਰੇ ਕਹੇ ਤੋਂ ਥੋੜਾ ਟਾਈਮ ਵੇਟ ਕਰ ਲੈ, ਜਿੱਦੇ ਘੋੜੀ ਸੂਪੀ ਤੂੰ ਮੈਨੂੰ ਉਦੋਂ ਦੱਸਦੀ ਹਨਾ।
ਭਰਾਵਾਂ ਬੰਦੀ ਚ ਕੁਛ ਲਾ ਅਗਲਾ। ਹਾਂ ਹੂੰ
ਤੇ ਉਹੀ ਗੱਲ ਜੀ, ਘੋੜੀ ਸੂਈ, ਘੋੜੀ ਸੂਪੇ ਸੂ ਕੇ ਬਈ ਘੋੜੀ ਨੇ ਦਿੱਤੀ ਬਸ਼ੇਰੀ। ਮੈਂ ਕਹਿਣਾ ਐਨ ਸਿਰੇ ਦਾ ਰਿਜ਼ਲਟ।
ਜੇ ਐਂ ਕਹਿ ਦਈਏ ਨਾ ਵੀ ਕਾਲੇ ਕਾਂਟੇ ਦੀ ਬੱਚੀ ਹੈ ਬਈ, ਆਲਾ ਮੰਨੂਗਾ ਵੀ ਕਾਲੇ ਕਾਂਟੇ ਦੀ ਤੋਪੇ ਤੋੜਦੀ ਹੈ।
ਹੂੰ
ਤਾਂ ਉਹ ਬਈ ਇੰਨੀ ਚੰਗੀ ਵਛੇਰੀ ਦਿੱਤੀ ਜਿਹੜੀ ਬਈ ਜਿਹੜੇ ਨੂੰ ਕਹਿੰਦੇ ਸੀ ਵੀ ਇੱਕ ਸੱਠ ਦੀ ਮਹਿੰਗੀ ਦੇਤੀ, ਅੱਜ ਇਹ ਮੂੰਹ ਤੇ ਬੈਠਾ ਬਈ ਬੰਦਾ।
ਹੂੰ
ਆਪਾਂ ਹੁਣ ਵੀ ਵੀਡੀਓ 'ਚ ਬਈ ਇਹਨੂੰ ਕਹਿੰਦੇ ਆ ਵੀ ਸਾਢੇ ਚਾਰ ਲੱਖ ਰੁਪਈਆ ਕੱਲੀ ਵਛੇਰੀ ਦਾ ਲੈਣਾ, ਖੁੱਲੀ ਛੂਟ ਹੈ ਬਈ।
ਹੂੰ
ਸਾਢੇ ਚਾਰ ਛੱਡੋ, ਪੰਜ ਲੱਖ ਰੁਪਈਆ ਵੀ ਬਈ ਵਛੇਰੀ ਦਾ। ਕਦੋਂ ਵੀ ਇਹ ਆ ਕੇ ਹਨਾ ਇੰਨੇ ਬੰਦੇ ਸੁਣਦੇ ਨੇ ਵੀ ਮੈਨੂੰ ਕਹਦੇ ਬਈ ਮੈਂ ਵਛੇਰੀ ਦੇਣੀ ਆ, ਮਤਲਬ ਇੰਨੀ ਚੰਗੀ ਵਛੇਰੀ ਦਿੱਤੀ।
ਹੂੰ
ਫੇਰ ਬਈ ਇਹ ਗੱਲ ਉਹੀ ਭਾਈਆਂ ਵਾਲੀ, ਫੇਰ ਬਈ ਇਹ ਮੇਰੇ ਤੋਂ ਦੋ ਘੋੜੀਆਂ ਹੋਰ ਲੈ ਕੇ ਗਿਆ। ਕਿਉਂ ਇਹ ਖੁਸ਼ ਹੋਇਆ ਇਹਨੂੰ ਵੀ ਵੀਰੇ ਹਨਾ ਪਤਾ ਲੱਗਿਆ ਵੀ ਬਾਕੀ ਚੰਗੀ ਚੀਜ਼ ਆ ਬਈ।
ਹੂੰ ਹੂੰ
ਫਿਰ ਦੋ ਹੋਰ ਲੈ ਕੇ ਗਿਆ, ਫਿਰ ਇਹ ਮੇਰੇ ਤੋਂ ਦਮਦਾਰ ਦੀ ਬਸ਼ੇਰੀ ਲੈ ਕੇ ਗਿਆ ਹਨਾ। ਮੈਂ ਬਾਈਆਂ ਤੋਂ ਲੈ ਕੇ ਆ ਸੇਵਕੁਰੀ ਬੈਠੇ ਨੇ, ਇਹਨਾਂ ਤੋਂ ਲੈ ਕੇ ਇਹਨੂੰ ਬਸ਼ੇਰੀ ਦਿੱਤੀ ਹਨਾ।
ਹੂੰ
ਮਤਲਬ ਸਾਰੇ ਪੂਰਾ ਐਨ ਓਕੇ ਕੰਮ ਹਨਾ ਜੀ। ਹੁਣ ਇਹ ਅਗਲਾ ਆਪ ਖੁਸ਼ ਹੈ, ਹੁਣ ਇਹਨੇ ਗਾਈਆਂ ਘਟਾਤੀਆਂ, ਘੋੜੀਆਂ ਵਧਾ ਲੀਆਂ। ਉਦੋਂ ਬਾਅਦ ਜੀ ਬਈ ਆ ਬਾਈ ਬੈਠਾ ਹੈ ਨਾ, ਇਹ ਇਹ ਆਏ ਨੇ, ਮੇਰਾ ਮਤਲਬ ਬਾਈ ਨਾਲ ਰਿਲੇਸ਼ਨ ਹੁਣ ਤਾਂ ਬਈ ਪਰਿਵਾਰ ਤੋਂ ਵੱਧ ਕੇ ਹੈ। ਇਹਨੂੰ ਬਾਈ ਨੂੰ ਇੱਕ ਬਸ਼ੇਰੀ ਦਿੱਤੀ ਸੀ ਅਸੀਂ, ਉਦੋਂ ਬਾਅਦ ਬਾਈ ਪੰਜ ਛੇ ਲੈ ਵੀ ਗਿਆ, ਦੇ ਵੀ ਦਿੱਤੀਆਂ। ਹੁਣ ਇੰਨਾ ਕੁ ਪਿਆਰ ਆ ਵੀ ਜਿੰਨੇ ਇੱਥੇ ਜਾਨਵਰ ਫਿਰਦੇ ਨੇ ਹਨਾ, ਉਹ ਸਾਰੇ ਇਹਨਾਂ ਦੇ ਘਰੋਂ ਆਏ ਨੇ ਜੀ। ਉਹ ਬੋਲਟ ਖੜਾ ਬਾਈ ਹਨਾ, ਉਹ ਪਿਆਰ 'ਚ ਗਿਫਟ ਦੇ ਮਾਰੇ ਹਨਾ ਵੀ ਉਹ ਆਇਆ।
ਹੂੰ ਹੂੰ
ਤੇ ਕੋਈ ਐ ਸਾਡਾ ਫਰਕ ਹੀ ਨਹੀਂ ਹੈ ਯਾਰ ਵੀ ਅਸੀਂ, ਮੈਨੂੰ ਇਹ ਲੱਗਦਾ ਵੀ ਆਪਦੇ ਭਾਈਆਂ ਨੂੰ, ਸਕੇ ਭਾਈਆਂ ਨੂੰ ਜ਼ਿਆਦੇ ਵਰਤਦੇ ਆ ਹਨਾ।
ਹੂੰ
ਦਿਨ 'ਚ ਦੋ ਵਾਰੀ ਤਿੰਨ ਵਾਰੀ, ਦੋ ਵਾਰੀ ਤਿੰਨ ਵਾਰੀ ਸਾਡੀ ਗੱਲ ਹੁੰਦੀ ਹੈ।
ਹੂੰ
ਤੇ ਮਤਲਬ ਜਿੱਥੇ ਸਹੀ ਆ ਵੀਰੇ ਜਦੋਂ ਆਪਾਂ ਤਾਂ ਐਵੇਂ ਹੀ ਹੁੰਦਾ, ਠੀਕ ਹੈ।
ਹੂੰ
ਤੇ ਬਈ
ਜੇ ਬਈ ਲੁੱਟਣ ਲੱਗ ਪਓ ਤਾਂ ਉਹ ਕਹਿੰਦੇ ਹੁੰਦੇ ਆ ਵੀ ਇੱਕ ਵਾਰ ਲੁੱਟ ਸਕੂੰਗਾ ਤੁਸੀਂ, ਦੂਜੀ ਵਾਰ ਕੋਈ ਨਹੀਂ ਆਉਂਦਾ।
ਹਾਂ ਹਾਂ ਬਈ, ਹਾਂ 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 ਬਈ,
ਜੇ ਤੁਸੀਂ ਕਿਸੇ ਚੀਜ਼ ਨਾਲ ਰਿਲੇਸ਼ਨ, ਕਿਸੇ ਬੰਦੇ ਨਾਲ, ਕਿਸੇ ਜਾਨਵਰ ਨਾਲ ਵੀ ਜਿਵੇਂ ਤੁਸੀਂ ਪਿਆਰ ਪਾਇਆ, ਉਹ ਆਪਣੇ ਆਪ ਆ ਗਿਆ, ਹੋਰ ਵੱਧ ਗਿਆ ਨਾ, ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਵਧਣੇ ਨੇ ਬਈ, ਹਾਂ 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 ਬਈ।
ਕਿੱਥੇ ਉਹ ਮੈਨੂੰ ਯਾਦ ਆ ਵੀ ਸਿਰਫ ਤੁਸੀਂ ਪਹਿਲਾਂ ਦੋ ਬਛੇਰੇ ਸੀ, ਇੱਕ ਉਹ ਘੋੜੀ ਸੀਗੀ ਨੀਲੀ, ਹਨਾ, ਉਹੀ ਸੀ ਨਾ।
ਦੋ ਬਛੇਰੇ ਸੀ, ਇੱਕ ਇੱਕ ਘੋੜੀ ਸੀ ਨੀਲੀ ਜੀ। ਹਾਂਜੀ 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 ਹਾਂਜੀ।
ਤੇ ਉਹ ਉਹਨਾਂ ਨਾਲ ਪਿਆਰ ਪਾਇਆ, ਉਹਨੇ ਜਿੱਦਾਂ ਕਹਿੰਦੇ ਸੇਵਾ ਕਰੀ, ਚਾਹੇ ਉਹਨਾਂ ਨੇ ਰੱਬ ਨੂੰ ਕਿਹਾ ਕਿ ਹਾਂ ਬਈ ਹੋਰ ਭੇਜ ਇੱਥੇ ਵਧੀਆ ਆ।
ਹਾਂ, ਉਹਨਾਂ ਦੀ ਸੇਵਾ ਕਰੀ ਬਈ ਹਨਾ। ਹਾਂ ਹਾਂ ਬਈ, ਉਹ ਉਹ ਨੀ ਕੁਛ ਵੀ, ਹਾਂ ਉਹ ਨੀਲੀ ਘੋੜੀ ਦੀ ਬਈ ਹਨਾ, ਤੁਹਾਨੂੰ ਵੀ ਪਤਾ, ਉਹ ਤੁਹਾਡੇ ਦਰਸ਼ਕਾਂ ਨੇ ਸਾਰਿਆਂ ਨੇ ਦੇਖੀ ਹੋਈ ਆ। ਉਸ ਉਦੋਂ ਵੀ ਉਹ ਬਹੁਤ ਠੀਕ ਹੋ ਗਈ ਸੀ, ਉਦੋਂ ਦੀ ਕੰਡੀਸ਼ਨ ਔਰ ਅੱਜ ਦੀ ਕੰਡੀਸ਼ਨ ਦੇਖ ਲੈਣਗੇ।
ਹੂੰ ਬਈ ਇੱਕ ਨਾ ਉਹਦੇ ਵਿੱਚ ਕਮੈਂਟ ਆਏ ਸੀ ਉਦੋਂ ਤੁਸੀਂ ਬਾਈ ਕਿਹਾ ਸੀਗਾ ਵੀ ਅਸੀਂ ਇੱਕ ਸਾਲ ਇਹ ਘੋੜੀ ਲੱਭੀ, ਉਹ ਘੋੜੀ ਲੱਭਣ ਤੋਂ ਬਾਅਦ ਸਾਲ ਡੇਢ ਸਾਲ ਬਾਅਦ ਉਹ ਘੋੜੀ ਮਿਲੀ ਤੁਹਾਨੂੰ, ਫਿਰ ਤੁਸੀਂ ਉਹ ਖਰੀਦੀ।
ਹਾਂ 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 ਬਈ, ਹਾਂ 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 ਬਈ, ਹਾਂ
ਉਹਦੇ ਵਿੱਚ ਬਹੁਤ ਕਮੈਂਟ ਆਏ ਸੀ, ਤੁਸੀਂ ਕਿਹਾ ਸੀ ਵੀ ਚਲੋ ਦੇ ਵੀ ਦੇਵਾਂਗੇ।
ਹਾਂ ਹਾਂ
ਉਹ ਦੱਸ ਦਈਏ ਵੀ ਯਾਰ ਕਈ ਵਾਰ ਕੋਈ ਘਰ ਦੀਆਂ ਮਜਬੂਰੀਆਂ ਹੁੰਦੀਆਂ ਤਾਂ ਦੇਣੇ ਦੇਣ ਨੂੰ ਬੰਦਾ ਕਹਿੰਦਾ ਨਹੀਂ ਇਹ ਚੀਜ਼ਾਂ।
ਹਾਂ ਨਹੀਂ, ਹਾਂ ਮੈਂ ਵੀ ਪੜਿਆ ਸੀਗਾ ਜੀ। ਉਹ ਉਹ ਐ ਹੋ ਜਾਂਦਾ ਬਈ, ਤੁਹਾਨੂੰ ਮੈਂ ਦੱਸਦਾ, ਕਈ ਵਾਰ ਨਾ ਆਪਾਂ ਨੂੰ ਹੋਰ ਬਹੁਤ ਚੰਗੀ ਚੀਜ਼ ਮੂਹਰੇ ਖੜੀ ਹਾਜ਼ਰ ਮਿਲਦੀ ਆ ਹਨਾ। ਮੈਂ ਉਸ ਟਾਈਮ ਬਾਈ ਕੀ ਚੱਕਰ ਸੀ ਤੁਹਾਨੂੰ ਮੈਂ ਦੱਸਦਾ ਨਾ।
ਉਸ ਟਾਈਮ ਉਹ ਉਣੱਤਰ ਇੰਚ ਵਾਲਾ ਘੋੜਾ ਮਿਲ ਰਿਹਾ ਸੀ ਇੱਕ ਤੁਹਾਨੂੰ, ਉਹਦੇ ਕਰਕੇ ਦੇ ਰਹੇ ਸੀ, ਫਿਰ ਦੋ ਬਛੇਰੇ ਵੀ ਦੇ ਰਹੇ ਸੀ।
ਹਾਂ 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 ਹਾਂ, ਇੱਕ ਇੱਕ ਬਸ਼ੇਰਾ ਬਈ, ਮੈਨੂੰ ਇੱਕ ਬਸ਼ੇਰਾ ਉਹ ਮਿਲਦਾ ਸੀਗਾ ਜਿਹੜਾ ਆਪਣੇ ਮਿੱਤਰ ਨੇ ਬਸ਼ੇਰਾ ਪੰਜ ਲੱਖ ਦਾ ਵੇਚਿਆ ਸੀ। ਉਸ ਤੋਂ ਬਾਅਦ ਉਹ ਬਸ਼ੇਰਾ ਬਈ ਸੋਚੋਂ ਪਾਰ ਮਤਲਬ ਕੀਮਤ ਤੇ ਵਿਕਿਆ ਹਨਾ। ਉਹ ਬਾਈ ਜੱਸੀ ਹੋਰੀ ਲੈ ਆਏ ਸੀਗੇ, ਮਤਲਬ ਉਹ ਬਹੁਤ ਵਧੀਆ ਕੀਮਤ ਤੇ ਵਿਕਿਆ, ਤਾਂ ਉਸ ਟਾਈਮ ਉਹ ਵਛੇਰਾ ਲੈਣਾ ਸੀ।
ਹੂੰ।
ਚਲੋ ਬਾਕੀ ਪਰਮਾਤਮਾ ਨੂੰ ਉਹੀ ਗੱਲ ਹੈ ਬਈ, ਜਦੋਂ ਅੰਨ ਜਲ ਹੈ। ਹੁਣ ਬਈ ਉਹ ਸਾਈਡ ਤੇ ਲੱਗੀ ਖੜੀ ਆ, ਹੁਣ ਉਹ ਇਹੀ ਜਿਹੀ ਹੈ ਵੀ ਉਹ ਸਾਰੀ ਉਮਰ ਨਹੀਂ ਵੇਚਦੇ ਜੀ। ਉਹ ਜਿੱਦੇ ਕੁਛ ਉਹਨੂੰ ਹੋਇਆ ਤਾਂ ਉਹ ਇੱਥੇ ਹੀ ਦੱਬੀ ਜਾਊਗੀ, ਉਹ ਮਤਲਬ ਨਹੀਂ ਉਹਨੂੰ ਵੇਚਣੀ ਨਹੀਂ ਹੈਗੀ, ਚਾਹੇ ਉਹਦਾ ਕੋਈ ਕਰੋੜ ਰੁਪਈਆ ਵੀ ਕਿਉਂ ਨਾ ਦੇ ਦੇ।
ਹਾਂ, ਮੈਂ ਉਹੀ ਕਹਿਣ ਲੱਗਾ ਵੀ ਸਾਰਿਆਂ ਨੂੰ ਦੱਸ ਦਈਏ ਕਿ ਬਾਈ ਹੁਣੀ ਹੁਣ ਉਹ ਘੋੜੀ ਰੱਖੀ ਹੋਈ ਆ ਹਲੇ ਤੱਕ ਵੀ।
ਹਾਂ, ਟਾਈਮ ਟਾਈਮ ਦੀ ਗੱਲ ਹੁੰਦੀ ਆ ਜੀ। ਹਾਂ ਹਾਂ ਬਈ, ਹਾਂ
ਚਲੋ ਜਿਵੇਂ ਕਹਿ ਲਓ ਵੀ ਉਹਨੇ ਹੀ ਰੱਬ ਨੂੰ ਕੁਛ ਕਿਹਾ ਹੋਊਗਾ, ਆਪੇ ਸਰ ਸੁਰ ਗਿਆ ਸਾਰਾ ਕੁਝ ਹਨਾ।
ਹਾਂ ਬਈ, ਹਾਂ ਹਾਂ, ਨਹੀਂ ਉਹਦੀ ਹਾਲਤ ਬੁਰੀ ਸੀਗੀ।
ਤੇ ਉਸ ਤੋਂ ਬਾਅਦ ਹੁਣ ਉਹ ਘੋੜੀ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ ਵੀ, ਵੀ ਕਿ ਘੋੜੀ ਦੇਖ ਕੇ ਉਹ ਵਾਲੀ ਤੇ ਹੁਣ ਵਾਲੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਫਰਕ ਕਿੰਨਾ ਨਾ।
ਹਾਂਜੀ ਹਾਂਜੀ ਹਾਂਜੀ, ਵੀ ਹਾਂ ਵੀ ਫਰਕ ਕੀ ਆ। ਹਾਂ ਹਾਂਜੀ ਹਾਂਜੀ, ਹਾਂ
ਤੇ ਲੋਕਾਂ ਨੇ ਬਹੁਤ ਉਦੋਂ ਕਮੈਂਟ ਕੀਤੇ ਕਿ ਬਈ ਇਹ ਇੰਨੀ ਲੱਭੀ ਸੀ ਤਾਂ ਦੇਣੀ ਕਿਉਂ ਆ, ਹਨਾ।
ਹਾਂ, ਤਾਂ ਹਾਂ ਉਹੀ ਗੱਲ ਹੈ ਨਾ ਬਈ, ਮੂਹਰੇ ਦੇਖਦਾ ਹੁੰਦਾ।
ਲੋਕਾਂ ਨੂੰ ਲੋਕਾਂ ਨੂੰ ਦਿਖਦਾ ਕੁਛ ਹੁੰਦਾ ਜਾਂ।
ਹਾਂ ਹਾਂ ਬਾਈ, ਕੁਛ ਐਵੇਂ ਹੁੰਦਾ, ਤੁਹਾਨੂੰ ਮੈਂ ਦੱਸਦਾ ਗੱਲ, ਮੈਂ ਨਾ ਮਤਲਬ ਜਦੋਂ ਆਪਾਂ ਘਰੇ ਕੁਛ ਕਮਾ ਕੇ ਨਹੀਂ ਦੇਵਾਂਗੇ ਤਾਂ ਘਰ ਦੇ ਵੀ ਕਿੰਨੇ ਕੁ ਪੈਸੇ ਦੇਈ ਜਾਣਗੇ ਵੀਰੇ, ਹਨਾ।
ਹੂੰ ਹੂੰ
ਕੋਈ ਕੋਈ ਵੀ ਕੰਮ ਹੈ, ਇਕੱਲਾ ਇਹ ਨਹੀਂ ਘੋੜਿਆਂ ਦਾ ਨਹੀਂ।
ਹੂੰ
ਹੁਣ ਜਦੋਂ ਬਈ ਮੰਨ ਲਓ ਮੈਂ ਕੁਛ ਕਮਾਇਆ ਹਨਾ, ਤਾਂ ਮੈਨੂੰ ਵੀ ਕਹਿਣਗੇ ਵੀ ਹਾਂ ਕੋਈ ਗੱਲ ਨਹੀਂ, ਤੂੰ ਹੋਰ ਹਨਾ ਜਿਵੇਂ ਕਰਨਾ ਤੈਨੂੰ ਲੋਟ ਲੱਗਦਾ ਤੂੰ ਉਵੇਂ ਕਰ, ਠੀਕ ਹੈ।
ਹੂੰ ਹੂੰ ਹੂੰ
ਕੁਛ ਉਦੋਂ ਕੀ ਸੀ, ਮੇਰਾ ਬੈਟਰੀਆਂ ਦਾ ਕੰਮ ਜ਼ਿਆਦਾ ਸੀਗਾ ਜੀ, ਹੁਣ ਆਪਾਂ ਉਹ ਕੰਮ ਮਤਲਬ ਸੀਮਿਤ ਜਿਹਾ ਕਰਤਾ, ਆਪਾਂ ਨੇ ਇਹ ਕੰਮ ਜ਼ਿਆਦਾ ਕਰ ਲਿਆ ਬਾਈ।
ਵਧਾ ਲਿਆ, ਹਾਂ ਬਿਲਕੁਲ ਇਹੀ ਆ ਵੀਰੇ।
ਹਾਂਜੀ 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 ਬਾਈ, ਹਾਂ
ਇਹ ਦੇਖੋ ਜੋ ਵੀ ਆ, ਜੇ ਆਪਾਂ ਘਰ ਕੁਛ ਦੇਵਾਂਗੇ ਨਾ ਤਾਂ ਸ਼ੌਂਕ ਵੀ ਤਾਂ ਹੀ ਵੱਧਦਾ।
ਹਾਂ, ਤਾਂ ਹੀ ਵਧਣਗੇ ਵੀਰੇ।
ਜਿਹੜਾ ਬਈ ਮੈਂ ਵੀ ਇਹ ਗੱਲ ਕਹਿੰਦਾ ਵੀ ਘੋੜੇ ਸ਼ੌਂਕ ਨਾਲ ਰੱਖ ਹੁੰਦੇ ਆ, ਸ਼ੌਂਕ ਦੇ ਨਾਲ ਨਾਲ ਇਹ ਹੁੰਦਾ ਕਿ ਚਲੋ ਕਿਸੇ ਹੋਰ ਪਾਸਿਓਂ ਫਿਰ ਉਹਨਾਂ ਨੂੰ ਇਨਕਮ ਹੁੰਦੀ ਹੋਊਗੀ ਹਨਾ।
ਹਾਂ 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 ਬਾਈ,
ਪਰ ਜਿਹੜਾ ਬੰਦਾ ਕਿਸੇ ਟਾਈਮ ਮਜਬੂਰੀਆਂ ਪੈ ਜਾਂਦੀਆਂ, ਫਿਰ ਉਹ ਕੀ ਕਰਦਾ ਕਿ ਜਿਹੜਾ ਸ਼ੌਂਕ ਨੂੰ ਹੀ ਥੋੜ੍ਹੀ ਦੇਰ ਲਈ ਰੋਕਦਾ ਹੁੰਦਾ।
ਹਾਂ ਰੋਕਦਾ ਬਾਈ, ਹਾਂ ਰੋਕਣਾ ਪੈਂਦਾ ਪੈਂਦਾ ਵੀਰੇ, ਪੈਂਦਾ ਪੈਂਦਾ ਵੀਰੇ, ਹਾਂ
ਆਪਣੇ ਨਾਰਮਲ ਘਰਾਂ ਦੇ ਵਿੱਚ ਇਹੀ ਕੁਛ ਆ ਹਨਾ। ਜੇ ਬੰਦਾ ਚੰਗੇ ਕੱਪੜੇ ਪਾਉਂਦਾ, ਜਦੋਂ ਕਿਤੇ ਗਰੀਬੀ ਟਾਈਮ ਆਉਂਦਾ, ਮਾੜਾ ਟਾਈਮ ਆਉਂਦਾ, ਤਾਂ ਉਹ ਕੱਪੜੇ ਫਿਰ ਥੋੜ੍ਹੇ ਜਿਹੇ ਬੰਦਾ ਪੁਰਾਣੇ ਵੀ ਪਾ ਲੈਂਦਾ ਹਨਾ।
ਪਾਉਣੇ ਪੈਂਦੇ ਨੇ ਵੀਰੇ, ਪਾਉ ਹਾਂ ਪਾਉਣੇ ਪੈਂਦੇ ਨੇ ਵੀਰੇ, ਪਾਉਣੇ ਪੈਂਦੇ ਨੇ।
ਸੇਮ ਚੀਜ਼ ਆ, ਘੋੜੇ ਸ਼ੌਂਕ ਨਾਲ ਰੱਖਦਾ ਬੰਦਾ।
ਸਮਾਂ ਸਮਾਂ ਸਮਰੱਥ ਹੈ ਵੀਰੇ, ਬਹੁਤ ਕੁਛ ਕਰਾ ਦਿੰਦਾ ਸਮਾਂ ਹਨਾ।
ਹਾਂ, ਘੋੜੇ ਸ਼ੌਂਕ ਲਈ ਰੱਖੇ ਜਾਂਦੇ ਆ, ਪਰ ਕਈ ਵਾਰ ਸ਼ੌਂਕ ਮਜਬੂਰੀ ਦੇ ਵਿੱਚ ਰੋਕਣਾ ਪੈਂਦਾ ਥੋੜ੍ਹੀ ਦੇਰ ਲਈ।
ਬਣ ਜਾਂਦਾ, ਹਾਂ ਬਣ ਜਾਂਦਾ ਵੀਰੇ, ਹਾਂ ਬਣ ਜਾਂਦਾ।
ਪਰ ਚਲੋ ਕਿਰਪਾ ਹੋਈ ਪ੍ਰਮਾਤਮਾ ਦੀ, ਸਾਰਾ ਕੁਛ ਦੁੱਗਣਾ ਚੌਗਣਾ ਹੋ ਕੇ ਆ ਗਿਆ ਆਪਣੇ ਕੋਲ ਹਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਸੈੱਟ ਹੋ ਗਿਆ। ਸਹੀ ਗੱਲ ਹੈ ਬਾਈ, ਸਹੀ ਗੱਲ ਹੈ ਜੀ। ਹਾਂਜੀ
ਤੇ ਬਈ ਆਪਣੇ ਯਾਰ ਦੋਸਤ ਸੁੱਖ ਨਾਲ ਵਧੀਆ ਆ ਸਾਰੇ ਆਏ ਹੋ ਹਨਾ।
ਹਾਂਜੀ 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 ਬਾਈ, ਹਾਂਜੀ ਹਾਂਜੀ
ਤੇ ਬਈ ਹੁਣ ਇਹਨਾਂ ਨੂੰ ਦਰਸ਼ਕਾਂ ਨਾਲ ਮਾੜਾ ਇੰਟਰੋਡਿਊਸ ਤਾਂ ਕਰਵਾ ਦਿਓ ਬੈਠੇ ਬੈਠੇ।
ਹਾਂਜੀ ਬਾਈ। ਬਾਈ ਆ ਤਾਂ ਮੰਗੂ ਆ ਗਿਆ ਜੀ, ਬਾਈ ਨਾਲ ਆਪਾਂ ਸਾਰੇ ਜਾਣਦੇ ਨੇ ਜੀ, ਉਹ ਸਾਡਾ ਸਾਡਾ ਕੰਮ ਇਕੱਠਾ ਹੀ ਹੈ ਜੀ ਹੁਣ ਹਨਾ ਵੀਰੇ।
ਹਾਂਜੀ, ਇਹ ਬਾਈ ਨੂੰ ਤਾਂ ਸਾਰੇ ਹੀ ਜਾਣਦੇ ਹੀ ਆ, ਘੋੜਿਆਂ ਵਾਲੇ ਤਾਂ ਵਾਧੂ ਜਾਣਦੇ। ਹਾਂਜੀ,
ਤਾਂ ਬਾਈ ਮੰਗੂ ਆ ਗਿਆ ਜੀ। ਤੇ ਆਹ ਤੁਹਾਨੂੰ ਜਿਹੜਾ ਬਾਈ ਦੱਸਿਆ ਵੀ ਬਾਈ ਇਹ ਬਾਹਰਲਾ ਸਾਡਾ ਰੈਬ ਹੈ ਹਨਾ, ਬਾਈ ਉਹਦੀ ਭੂਆ ਦਾ ਮੁੰਡਾ ਹੈ, ਆ ਆਹ ਉਹਦੇ ਚਾਚਾ ਜੀ ਨੇ ਜੀ, ਅਸੀਂ ਵੀ ਇਹਨੂੰ ਚਾਚਾ ਹੀ ਕਹਿੰਦੇ ਆ ਜੀ, ਠੀਕ ਹੈ ਜੀ।
ਅੱਛਾ ਅੱਛਾ ਜੀ,
ਉਹ ਉਹਦਾ ਬਾਈ ਕਹਾ ਨਾ ਮੰਗੂ ਸਾਰਿਆਂ ਦੇ ਦੱਸ ਦੇ।
ਉਹ ਬਾਈ ਬੰਟੀ ਆ ਗਿਆ,
ਬੰਟੀ ਆ ਗਿਆ, ਬੰ ਉਹ ਉਹ ਬੰਟੀ ਆ ਗਿਆ ਵੀਰੇ, ਉਹ ਗੋਗੀ ਆ ਗਿਆ,
ਇੱਕ ਮਿੰਟ ਮੰਗੂ ਵੀਰੇ, ਆ ਲੈ ਪਹਿਲਾਂ ਮਾਈਕ ਫੜ ਮੰਗੂ ਵੀਰੇ। ਹਾਂਜੀ ਹਾਂਜੀ
ਉਹ ਗੋਗੀ ਆ ਗਿਆ, ਉਹ ਲਾਡੀ ਆ ਗਿਆ ਬਾਈ,
ਉਹ ਉਹ ਲਾਡੀ ਆ ਗਿਆ,
ਹਾਂਜੀ, ਉਹ ਸਨੀ ਬਲਾਸ।
ਤੇ
ਉਹ ਸਣੀ ਬਲਾਸਪੁਰ ਆ ਗਿਆ ਵੀਰੇ, ਉਹ ਲਾਲਾ ਆ ਗਿਆ,
ਲਾਲਾ ਬਾਈ।
ਠੀਕ ਹੈ ਵੀਰੇ।
ਠੀਕ ਹੈ ਜੀ। ਤੇ ਇਧਰੋਂ ਬਣਾਈ ਬਈ ਸੇਵਕਾ ਬਾਈ, ਉਹ ਬਾਈ ਦਾ ਉਹ ਬਾਈਆਂ ਦੇ ਤਿੰਨ ਦੇ ਨਾਂ ਦੱਸ ਦੇ, ਬਾਕੀ ਮੈਂ ਦੱਸਦਾ।
ਉਹ ਇੱਕ ਬਾਈ ਆਪਣਾ ਮਿੱਤਰ ਗਾਗੇ ਤੋਂ ਹੈਗਾ ਰਾਜ ਰਾਜ।
ਉਹ ਜਿਹੜਾ ਪਰਲੇ ਪਾਸੇ ਬੈਠਾ ਜੀ, ਕੀ ਨਾਂ ਹੈ ਜੀ ਉਹਦਾ? ਰਾਜ ਬਾਈ,
ਹਾਂ, ਤੇ ਇੱਕ ਆ ਆਪਣਾ ਮਿੱਤਰ ਜੱਗਾ ਹੈਗਾ ਕੂਲਰੀਆਂ ਤੋਂ, ਤੇ ਇੱਕ ਆ ਮੁੰਡਾ ਕੋਟੜੇ ਤੋਂ ਹੈਗਾ।
ਕੋਟੜੇ ਤੋਂ। ਠੀਕ ਹੈ ਜੀ, ਠੀਕ ਹੈ।
ਹਾਂ, ਇਹ ਵੀ ਭਰਾ ਨੇ ਆਪਣੇ।
ਉਹ ਬਈ ਸਾਡਾ ਜਿਹੜਾ ਕਾਲੀ ਟੀ-ਸ਼ਰਟ 'ਚ ਹੈ ਹਨਾ, ਉਹ ਸਾਡਾ ਮੇਨ ਬੰਦਾ ਹੈ, ਸਾਰੇ ਸਾਰਾ ਕੁਝ ਹੀ ਉਹ ਉਸੇ ਦਾ ਹੈ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਅਸੀਂ ਤਾਂ ਪਹਿਲੇ ਦਿਨ ਤੋਂ ਜਾਣਦੇ ਆ ਬਾਈ ਨੂੰ।
ਉਹ ਹਾਂ, ਉਹ ਤੁਹਾਨੂੰ ਪਤਾ ਹੀ ਹੈ ਉਹਦਾ ਹਨਾ। ਉਹ ਤਾਂ ਮਤਲਬ ਉਹ ਉਹ ਮੇਰਾ ਵੱਡਾ ਭਾਈ ਹੈ ਤੇ ਮੇਰੇ ਫਾਦਰ ਸਾਹਿਬ ਦੇ ਅਸੀਂ ਦੋ ਮੁੰਡੇ ਆ।
ਬਿਲਕੁਲ
ਠੀਕ ਹੈ ਜੀ। ਉਹ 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 ਕੰਮ ਹੈ ਜੀ, ਤੇ ਉਹ ਉਹਦੇ ਨਾਲ ਮਤਲਬ ਕੋਈ ਉਹ ਸਾਰੀ ਸਾਰਾ ਕੁਝ ਹੀ ਉਹਦਾ ਜੀ ਹਨਾ।
ਬਿਲਕੁਲ ਜੀ,
ਉਹ ਤੋਂ ਬਾਅਦ ਮੇਰੇ ਫਾਦਰ ਸਾਹਿਬ ਆ ਗਏ ਜੀ। ਉਦੋਂ ਗਾਹਾਂ ਚਿੱਟੇ ਕੁੜਤੇ ਪਜਾਮੇ 'ਚ ਮੇਰਾ ਭਾਣਜਾ ਆ ਗਿਆ ਜੀ, ਸ਼ੇਰੋਂ ਤੋਂ, ਵੱਡੀ ਸਿਸਟਰ ਦਾ ਬੇਟਾ। ਫਿਰ ਡਾਕਟਰ ਆ ਗਿਆ ਜੀ ਰੇਸ਼ਮ ਸਾਡਾ ਹਨਾ, ਇਹ ਦਲਜੀਤ ਦੇ ਨਾਲ ਹੈ, ਡਾਕਟਰ ਸੀਨੀਅਰ ਹੈ।
ਹਾਂਜੀ,
ਤੇ ਉਸ ਤੋਂ ਬਾਅਦ ਬਾਈ ਦਾ ਨਾਂ ਕੀ ਦੱਸਿਆ ਸੀ ਹੈ? ਹਰਦੀਪ ਆ ਗਿਆ ਜੀ। ਇਹ ਸਾਰੀ ਬਰਿਆਂ ਤੋਂ ਆ ਗਏ ਜੀ, ਆ ਟਾਲੀਆਂ ਤੋਂ ਆ ਗਏ। ਠੀਕ ਹੈ ਜੀ। ਫਿਰ ਇਹ ਮੁੰਡਾ ਦਲਜੀਤ ਆ ਗਿਆ ਜੀ, ਜਿਹਨੂੰ ਘੋੜੀ ਦਿੱਤੀ ਤੀ, ਇਹ ਉਹ ਮੁੰਡਾ ਆ ਗਿਆ।
ਮੈਂ ਸਮਝ ਗਿਆ।
ਫਿਰ ਆ ਬਾਈ ਆਹ ਸੇਵ ਦਾਰ ਆ ਗਿਆ ਜੀ। ਠੀਕ ਹੈ, ਬਾਈ ਦੇ ਭਾਈ ਦਾ ਨਾਂ ਸੇਵਕ ਹੈ, ਮੈਂ ਤਾਂ ਕਰਕੇ ਸੇਵਕ ਕਹਿ ਜਾਣਾ। ਹਾਂ, ਆਏ ਆ ਜੀ ਗੱਲ।
ਹਾਂ, ਭੁਲੇਖਾ ਲੱਗ ਗਿਆ ਨਾ। ਠੀਕ ਆ ਵੀਰੇ, ਠੀਕ ਆ।
ਹਾਂ ਹਾਂ ਬਾਈ, ਹਾਂ,
ਤੇ ਬਾਈ ਅ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਦਾਂ ਸਾਰੇ ਭਰਾ ਫੈਮਿਲੀ ਵਾਂਗੂ ਬੈਠਣ ਨਾ ਸਾਡਾ ਰਲ ਕੇ, ਹਨਾ
ਹਾਂਜੀ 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 ਬਾਈ। ਇਹ ਭਾਈ ਤਾਂ ਮਤਲਬ ਸਾਰੇ ਸੱਜੀਆਂ ਖੱਬੀਆਂ ਬਾਹਾਂ ਨੇ। ਠੀਕ ਹੈ ਜੀ।
ਬਈ। ਇਹਨਾਂ ਨੇ ਹੀ ਪ੍ਰਮੋਸ਼ਨਾਂ ਸਾਡੀਆਂ ਕਰਨੀਆਂ, ਇਹਨਾਂ ਨੇ ਸਾਡੇ ਨਾਲ ਖੜਨਾ ਹਨਾ, ਔਖੇ ਟਾਈਮ ਤੇ ਭਰਾ ਹੀ ਕੰਮ ਆਉਂਦੇ ਆ ਹਨਾ।
ਤੇ ਇਹ ਹਾਂ ਹਾਂ ਜੀ, ਹਾਂ ਜੀ, ਹਾਂਜੀ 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 ਬਾਈ, ਹਾਂਜੀ ਹਾਂਜੀ, ਹਾਂ ਹਾਂ ਬਾਈ।
ਅੱਜ ਕੱਲ ਤਾਂ ਵੈਸੇ ਵੀਰੇ ਚਲੋ ਕਿਸੇ ਨੂੰ ਗੁੱਸਾ ਵੀ ਨਹੀਂ ਕਰਨਾ ਚਾਹੀਦਾ, ਸ਼ਾਇਦ ਮੇਰੇ ਰਿਸ਼ਤੇਦਾਰ ਵੀ ਹੁਣ ਗੁੱਸਾ ਕਰਨ, ਤੇ ਰਿਸ਼ਤੇਦਾਰਾਂ ਨਾਲੋਂ ਵੱਧ ਯਾਰ ਦੋਸਤ ਹੋ ਜਾਂਦੇ ਆ।
ਬਾਅਦ ਕੇ ਬਾਈ ਬਾਈ ਸਹੀ ਗੱਲ ਹੈ।
ਮੇਰੇ ਰਿਸ਼ਤੇਦਾਰ ਵੀ ਹਲੇ ਕਹਿ ਜਾਂਦੇ ਆ, ਤੂੰ ਸਾਡੇ ਨਹੀਂ ਆਇਆ ਇੰਨੀ ਤਰੀਕ ਨੂੰ, ਉੱਧਰ ਸਾਡੇ ਪ੍ਰੋਗਰਾਮ ਸੀ ਆਇਆ ਨਹੀਂ, ਤੂੰ ਉੱਥੇ ਚਲ ਗਿਆ।
ਹਾਂ, ਆਇਆ ਨਹੀਂ, ਹਾਂ ਤੂੰ ਉੱਥੇ ਚੱਲ ਗਿਆ। ਹਾਂ ਬਾਈ,
ਮੈਂ ਕਹਿ ਦਿੰਦਾ ਚਲੋ ਠੀਕ ਆ, ਕੋਈ ਨਾ ਮਨ, ਪਰ ਅਸਲੀ ਗੱਲ ਇਹੀ ਹੁੰਦੀ ਆ ਕਿ ਅੱਜ ਕੱਲ ਰਿਸ਼ਤੇਦਾਰਾਂ ਨਾਲੋਂ ਜ਼ਿਆਦਾ ਨਾ ਜਿਹੜੇ ਯਾਰ ਦੋਸਤ ਆ ਉਹ ਬਹੁਤ ਜ਼ਿਆਦਾ ਖੜਦੇ ਆ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਮੇਰੀ ਮੈਰਿਜ ਸੀਗੀ, ਮੇਰੀ ਮੈਰਿਜ ਦੇ ਵਿੱਚ ਮੈਨੂੰ ਖੁਦ ਨੂੰ ਪਤਾ ਨਹੀਂ ਲੱਗਾ ਕਿ ਮੈਂ ਕੀ ਅ, ਕਰਾਂ ਕੀ ਨਾ, ਯਾਰ ਦੋਸਤਾਂ ਨੇ ਸਾਰਾ ਕੁਝ ਕੀਤਾ, ਇਨਵਾਈਟ ਤਾਂ ਕੀਤਾ, ਤੁਸੀਂ ਆਏ ਨਹੀਂ।
ਤੁਹਾਨੇ ਹਾਂ ਵੀਰੇ, ਮੈਨੂੰ ਵੀ, ਮੈਂ ਰਾਜਸਥਾਨ ਗਿਆ ਹੋਇਆ ਸੀਗਾ, ਮੈਂ ਰਾਜਸਥਾਨ ਸੀ, ਉਹ ਮੈਨੂੰ ਹਾਂ ਉਹ ਹੈਗਾ, ਮੈਨੂੰ ਨਾ ਮਤਲਬ ਉਹ ਉਹ ਤਰੀਕ ਦਾ ਭੁਲੇਖਾ ਪੈ ਗਿਆ ਸੀ।
ਉਹ ਉਹ ਹਜੇ ਗਿਲਾ ਸ਼ਿਕਵਾ ਹੈਗਾ ਆਪਣਾ।
ਮੈਨੂੰ ਇਹ ਸੀ ਵੀ ਕੱਲ ਨੂੰ ਹੈ ਮੈਰਿਜ ਤੁਹਾਡੀ।
ਹੂੰ
ਫਿਰ ਮੇਰੇ ਝਿੰਗੜ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਨਹੀਂ ਅੱਜ ਹੈ। ਮੈਂ ਕਿਹਾ ਯਾਰ ਹੁਣ ਤਾਂ ਮੈਂ ਰਾਜਸਥਾਨ ਆ, ਜੋਧਪੁਰ। ਕਹਿੰਦੇ ਫਿਰ ਹੁਣ, ਮੈਂ ਕਿਹਾ ਹੁਣ ਆਵਾਂ? ਕਹਿੰਦੇ ਹੁਣ ਲੇਟ ਹੋ ਜਾਏਗਾ। ਫਿਰ ਮੈਂ ਕਿਹਾ ਚੱਲ ਯਾਰ ਵੀ ਕਦੇ ਫੇਰ ਆਵਾਂਗੇ ਬਾਈ ਕੋਲੇ।
ਨਹੀਂ, ਕੋਈ ਨਹੀਂ, ਜ਼ਰੂਰ ਗੇੜਾ ਮਾਰਿਓ ਹੁਣ ਹੈਨਾ।
ਵੈਸੇ ਉਹ ਐ ਹੋ ਗਿਆ ਜੀ। ਹਾਂਜੀ ਹਾਂਜੀ ਬਾਈ,
ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅਗੇਨ ਤੁਹਾਨੂੰ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਫੈਮਿਲੀ ਨੂੰ ਮੁਬਾਰਕਾਂ, ਤੇ ਕਿਰਪਾ ਕਰੇ ਪ੍ਰਮਾਤਮਾ ਤੁਹਾਡੇ ਤੇ, ਇੱਕ ਘੋੜਾ ਤੁਹਾਨੂੰ ਮਤਲਬ ਕਹਿ ਸਕਦੇ ਵੀ ਸਿਖਰਾਂ ਤੇ ਲੈ ਕੇ ਜਾਵੇ ਤੇ ਰੱਬ ਇਹਦੀ ਉਮਰ ਵਿੱਚ ਵੀ ਵਾਧਾ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ ਸਭ ਨੂੰ ਜੀ, ਸਭ ਜੀ। ਸਹੀ ਗੱਲ ਹੈ ਜੀ,
ਠੀਕ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਹੀ ਗੱਲ ਹੈ ਜੀ।